ਸ੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਤੇ ਸ੍ਰੀ ਦਰਬਾਰ ਸਾਹਿਬ ਦੇ ਮੁੱਖ ਗ੍ਰੰਥੀ ਗਿਆਨੀ ਰਘਬੀਰ ਸਿੰਘ, ਜਿਨ੍ਹਾਂ ਬਾਰੇ ਲੰਘੇ ਕੱਲ੍ਹ ਏਅਰਪੋਰਟ 'ਤੇ ਉਹਨਾਂ ਸੰਬੰਧੀ ਇੱਕ ਦੁਰਵਿਹਾਰ ਦੀ ਗੱਲ ਸਾਹਮਣੇ ਆਈ ਸੀ ਤੇ ਇਸ ਤੋਂ ਬਾਅਦ ਚਰਚਾ ਵੱਡੇ ਪੱਧਰ ਉੱਤੇ ਭਖੀ ਰਹੀ ਕਿ ਕੀ ਗਿਆਨੀ ਰਘਬੀਰ ਸਿੰਘ, ਜਿਨ੍ਹਾਂ ਨੇ ਅਮਰੀਕਾ ਪਹੁੰਚਣਾ ਸੀ, ਜਾਣਾ ਸੀ, ਕੀ ਉਹ ਲੰਘੇ ਕੱਲ੍ਹ ਜਾ ਸਕੇ ਨੇ ਜਾਂ ਨਹੀਂ। ਖੈਰ, ਇਸ ਸਾਰੇ ਮਾਮਲੇ ਉੱਤੇ ਅੱਜ ਦੀ ਇਹ ਚਰਚਾ ਰਹੇਗੀ ਤੇ ਨਾਲ ਸਿੰਘਾਂ ਦੇ ਲਿਹਾਜ਼ ਉੱਤੇ, ਕਹਿਣ ਦਾ ਭਾਵ ਕਿ ਪੰਥਕ ਲਿਹਾਜ਼ ਉੱਤੇ ਸ੍ਰੀ ਸਾਹਿਬ ਜਾਂ ਗਾਤਰਾ ਉਹ ਕਿਸ ਸਥਿਤੀ ਦੇ ਵਿੱਚ ਹੁੰਦਾ ਹੈ, ਖਾਸ ਕਰਕੇ ਡੋਮੈਸਟਿਕ ਜਾਂ ਇੰਟਰਨੈਸ਼ਨਲ ਜਿਹੜੀ ਹੈ ਉਡਾਨ ਦੇ ਵਿੱਚ। ਖੈਰ, ਅਜਿਹੇ ਇਰਦ ਗਿਰਦ ਹੋਰ ਬਹੁਤ ਸਾਰੇ ਮਾਮਲੇ। ਇਸ ਚਰਚਾ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਨੇ ਉੱਘੇ ਸਿੱਖ ਚਿੰਤਕ, ਵੱਡੇ ਲੇਖਕ ਸਰਦਾਰ ਪਰਮਜੀਤ ਸਿੰਘ ਸਰੋਆ ਸਾਹਿਬ। ਸੋ ਸਰੋਆ ਜੀ, ਚੈਨਲ e-Mission Punjabi ਵੱਲੋਂ ਤੁਹਾਡਾ ਸਵਾਗਤ, welcome ਜੀ।
ਚੈਨਲ e-Mission Punjabi ਦੇ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ, ਸਵਾਗਤ ਸਭ ਦਾ।
ਸਰੋਆ ਸਾਹਿਬ, ਆਪਾਂ ਜਿਵੇਂ ਗੱਲ ਕਰ ਹੀ ਰਹੇ ਸੀ ਕਿ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਦਾ ਲੰਘੇ ਕੱਲ੍ਹ ਵੱਡੇ ਪੱਧਰ ਉੱਤੇ ਜਦੋਂ ਮਾਮਲਾ ਸਾਹਮਣੇ ਆਉਂਦਾ ਹੈ ਕਿ ਉਹਨਾਂ ਨਾਲ ਦੁਰਵਿਹਾਰ ਹੁੰਦਾ ਹੈ ਏਅਰਪੋਰਟ ਉੱਤੇ, ਤਾਂ ਕੌਮ ਵਾਕਈ ਆਪਣੇ ਆਪ ਦੇ ਵਿੱਚ ਚਿੰਤਾ 'ਚ ਪਈ ਹੈ ਕਿ ਇਹ ਕਿਸ ਤਰ੍ਹਾਂ ਦੀ ਗੱਲ ਹੋਈ, ਕਿਉਂਕਿ ਉਹਨਾਂ ਨੇ ਖੁਦ ਹੀ ਆਪਣੇ ਜਿਹੜੇ ਸੋਸ਼ਲ ਮੀਡੀਆ ਪਲੇਟਫਾਰਮ 'ਤੇ ਇਹ ਗੱਲ ਉਭਾਰੀ। ਇਸ ਤੋਂ ਬਾਅਦ ਚਰਚਾ ਭਖੀ, ਪਰ ਰਾਤ ਤੱਕ ਇਹ ਇੱਕ ਸਸਪੈਂਸ ਬਣਿਆ ਹੋਇਆ ਸੀ ਕਿ ਕੀ ਫਿਰ ਉਸ ਤੋਂ ਬਾਅਦ ਜਿਹੜਾ ਮਾਮਲਾ ਵਰਤਾਰਾ ਉਪਜਿਆ, ਸਿੰਘ ਸਾਹਿਬ ਉਸ ਤੋਂ ਬਾਅਦ ਕਿਉਂਕਿ ਉਹਨਾਂ ਨੇ ਵਿਦੇਸ਼ ਜਾਣਾ ਸੀ ਅਮਰੀਕਾ, ਉਹ ਜਾ ਸਕੇ ਜਾਂ ਨਹੀਂ, ਕਿਵੇਂ ਰਿਹਾ ਉਹਨਾਂ ਦਾ ਜਿਹੜਾ ਲੰਘੇ ਕੱਲ੍ਹ ਤੋਂ ਅੱਜ ਤੱਕ ਦਾ ਸਫ਼ਰ, ਆਪਾਂ ਕਿਵੇਂ, ਜਿਹੜੀ ਤੁਹਾਡੇ ਕੋਲ ਜਾਣਕਾਰੀ ਹੈ ਸਰੋਆ ਸਾਹਿਬ?
ਭੁੰਡਰ ਸਾਹਿਬ, ਜਿਹੜਾ ਕੱਲ੍ਹ ਦਾ ਘਟਨਾਕ੍ਰਮ ਆ, ਬੜਾ ਨਿੰਦਣਯੋਗ ਆ, ਕਿਉਂਕਿ ਇਹ ਨਿੰਦਣਯੋਗ ਇਸ ਲਈ ਆ ਕਿਉਂਕਿ ਸਾਡੀ ਸਭ ਤੋਂ ਸੁਪਰੀਮ ਅਥਾਰਟੀ ਸੀ ਸਿੱਖਾਂ ਦੀ, ਉਹਦੇ ਨਾਲ ਹੋਇਆ।
ਜੀ,
ਔਰ ਜੋ ਹੋਇਆ ਉਹ ਇਹ ਹੋਇਆ ਵੀ ਜਿਹੜੀ ਉਹਨਾਂ ਕੋਲੇ ਬਿਜ਼ਨਸ ਕਲਾਸ ਟਿਕਟ ਸੀ, ਉਹ ਤਿੰਨ ਮੈਂਬਰ ਜਿਹੜੇ ਆ ਉਹ ਗਏ ਨੇ ਉੱਥੇ। ਉਹਨਾਂ 'ਚ ਉਹਨਾਂ ਦਾ ਇੱਕ ਬੇਟਾ ਜੋ ਇੰਗਲੈਂਡ ਰਹਿੰਦਾ ਔਰ ਇੱਕ ਬਿਕਰਮ ਸਿੰਘ ਅਨੰਦਪੁਰ ਸਾਹਿਬ ਤੋਂ ਨੇ ਕੋਈ, ਉਹ ਉੱਥੇ ਆਪਣਾ ਸੈਨ ਫਰਾਂਸਿਸਕੋ ਏਅਰਪੋਰਟ ਲਈ ਉਹਨਾਂ ਨੇ ਉੱਥੋਂ ਫਲਾਈਟ ਫੜਨੀ ਸੀ ਸਵੇਰੇ ਕੱਲ੍ਹ ਸ਼ਾਮੀ 3 ਵਜੇ।
ਜੀ, ਅੱਛਾ, ਕੱਲ੍ਹ ਜੀ।
ਜਦੋਂ ਉਹ ਫਲਾਈਟ ਦੇ ਵਿੱਚ ਉਹਨਾਂ ਨੇ ਬੋਰਡ ਕਰ ਲਿਆ ਤਾਂ ਜਿਹੜੀਆਂ ਜਿੱਦਾਂ ਪਹਿਲਾਂ ਵੀ ਏਅਰ ਇੰਡੀਆ ਦੀਆਂ ਜਿਹੜੀਆਂ ਸ਼ਿਕਾਇਤਾਂ ਆ ਉਹ ਆਉਂਦੀਆਂ ਰਹਿੰਦੀਆਂ ਨੇ, ਉਹਨਾਂ ਦੀਆਂ ਜਿਹੜੀਆਂ ਸੀਟ ਨੇ ਉਹ ਠੀਕ ਨਹੀਂ ਹੁੰਦੀਆਂ ਜਾਂ ਟੁੱਟੀਆਂ ਹੁੰਦੀਆਂ ਨੇ।
ਹੂੰ ਹੂੰ
ਸੋ ਉਹਨਾਂ ਨੇ ਵੈਸੇ ਇਹ ਉਹਨਾਂ ਦੇ ਜਿਹੜਾ ਆਪਣਾ ਟਵੀਟ ਕੀਤਾ ਫੇਸਬੁੱਕ 'ਤੇ, ਉਹਦੇ 'ਚ ਉਹਨਾਂ ਨੇ ਕਿਹਾ ਵੀ ਉੱਥੇ ਸਾਫ਼ ਸਫਾਈ ਦਾ ਪ੍ਰਬੰਧ ਨਹੀਂ ਸੀ ਹੈ।
ਹੂੰ
ਸੋ ਮਤਲਬ ਵੀ ਉਹ ਇਹ ਨਹੀਂ ਪਤਾ ਲੱਗਿਆ ਵੀ ਦੁਰਵਿਵਹਾਰ ਕਿਸ ਤਰ੍ਹਾਂ ਮਤਲਬ ਵੀ ਹੋਇਆ ਬਈ, ਕਿਉਂਕਿ ਖੱਜਲ ਖੁਆਰੀ ਕਹਿ ਸਕਦੇ ਇਹਨੂੰ ਵੀ, ਕਿਉਂਕਿ ਜਦੋਂ ਜਹਾਜ਼ ਵਿੱਚ ਬੰਦਾ ਬੈਠ ਜਾਂਦਾ ਆ ਅਤੇ ਉਸ ਤੋਂ ਬਾਅਦ ਫਿਰ ਜਦੋਂ ਉਹਨਾਂ ਨੇ, ਕਿਉਂਕਿ ਕਈ ਵਾਰ ਕੀ ਹੁੰਦਾ, ਉਹ ਜਦੋਂ ਕੋਈ ਦਿੱਕਤ ਆਉਂਦੀ ਆ ਤਾਂ ਜਿਹੜਾ ਜਹਾਜ਼ ਦਾ ਅਮਲਾ ਹੁੰਦਾ ਉਹ ਕਹਿ ਦਿੰਦਾ ਵੀ ਜਦੋਂ ਜਹਾਜ਼ ਚੱਲੇਗਾ ਜਾਂ ਮਤਲਬ ਵੀ ਉਡਾਨ ਭਰੇਗਾ, ਉਸ ਤੋਂ ਬਾਅਦ ਅਸੀਂ ਠੀਕ ਕਰਦੇ ਹਾਂ।
ਖੱਜਲ ਖੁਆਰੀ ਤਾਂ ਹੋਈ ਹੈ, ਇਹ ਤਾਂ ਸਾਫ਼ ਹੈ। ਜੀ ਜੀ ਬਿਲਕੁਲ। ਹੂੰ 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 ਹੂੰ
ਕਈ ਵਾਰ ਬਟਨ ਬੁਟਨ ਕੁਰਸੀ ਜਿਹੜੀ ਉਹਨਾਂ ਦੀਆਂ ਆਟੋਮੈਟਿਕ ਹੀ ਹੁੰਦੇ ਆ ਤਕਰੀਬਨ, ਜਿਹੜੀਆਂ ਸੀਟਾਂ ਹੁੰਦੀਆਂ ਨੇ ਉਹ ਬਟਨ ਨਾਲ ਹੀ ਅੱਗੇ ਪਿੱਛੇ ਹੁੰਦੀਆਂ ਨੇ।
ਹੂੰ ਹੂੰ ਹੂੰ
ਸੋ ਕਈ ਵਾਰ ਉਹ ਨਹੀਂ ਚੱਲਦੇ ਹੁੰਦੇ ਅਤੇ ਉਹ ਬਾਅਦ ਵਿੱਚ ਠੀਕ ਕਰ ਦਿੰਦੇ ਆ। ਪਰ ਕਈ ਵਾਰ ਹੋ ਸਕਦਾ ਵੀ ਜਿਹੋ ਜਿਹਾ ਸਿੰਘ ਸਾਹਿਬ ਨੇ ਲਿਖਿਆ ਵੀ ਉਹਨਾਂ ਦੇ ਹਾਲਾਤ ਇਹੋ ਜਿਹਾ, ਬੜੀ ਬੜੀ ਮੰਦਭਾਗੀ ਹੈ ਏਅਰ ਇੰਡੀਆ ਲਈ ਵੀ ਇਹ ਗੱਲ ਵੀ ਇਹੋ ਜਿਹਾ ਜਿਹੜਾ ਬਿਜ਼ਨਸ ਕਲਾਸ ਦੇ ਵਿੱਚ ਬੰਦਾ ਜੇ 3 ਗੁਣਾ ਉਹਦੀ ਟਿਕਟ ਹੁੰਦੀ ਆ ਇਕਾਨਮੀ ਨਾਲੋਂ, ਅਤੇ ਉਹਦੇ ਵਿੱਚ ਜੇ ਸਹੂਲਤਾਂ ਇਹੋ ਜਿਹੀਆਂ ਨੇ ਤਾਂ ਫਿਰ ਮਤਲਬ ਵੀ ਇਹ ਸਾਡੇ ਲਈ ਜਿੱਦਾਂ ਜਿਹੜੇ ਉਹਦੇ ਸਫ਼ਰ ਕਰਦੇ ਆ ਉਹਨਾਂ ਲਈ ਬੜੀ ਚਿੰਤਾ ਦਾ ਵਿਸ਼ਾ ਆ।
ਹੂੰ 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 ਬਿਲਕੁਲ ਸਰੋਆ ਸਾਹਿਬ, ਇਹ ਦੋਨੇ ਪਹਿਲੂਆਂ ਤੋਂ, ਪੱਖਾਂ ਤੋਂ ਬੜਾ ਅਹਿਮ ਮਸਲਾ ਹੈ। ਇਹਦੇ ਉੱਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਮੌਜੂਦਾ ਜਿਹੜੇ ਕਾਰਜਕਾਰੀ ਜਥੇਦਾਰ ਨੇ ਗਿਆਨੀ ਕੁਲਦੀਪ ਸਿੰਘ ਗੜਗੱਜ, ਉਹਨਾਂ ਵੱਲੋਂ ਵੀ ਬਿਆਨ ਆਉਂਦਾ ਇਸ ਦੁਰਵਿਹਾਰ ਦੀ। ਉਹਨਾਂ ਨੇ ਵੀ ਫਿਕਰਮੰਦੀ ਜ਼ਾਹਰ ਕੀਤੀ ਹੈ, ਚਿੰਤਾ ਜ਼ਾਹਰ ਕੀਤੀ ਹੈ ਤੇ ਮਾਮਲੇ ਦੀ ਗੰਭੀਰਤਾ ਨਾਲ ਪੜਤਾਲ ਦੀ ਵੀ ਕਹਿਣ ਦਾ ਭਾਵ ਹੈ ਕਿ ਮੰਗ ਕੀਤੀ ਹੈ।
ਪਰ ਏਅਰ ਇੰਡੀਆ ਨੇ
ਤੇ ਨਾਲ ਦੂਜੇ ਬੰਨੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜਿੱਥੇ ਐਕਟਿੰਗ ਸਾਬਕਾ ਰਹੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ, ਉੱਥੇ ਸ੍ਰੀ ਦਰਬਾਰ ਸਾਹਿਬ ਦੇ ਮੌਜੂਦਾ ਹੈੱਡ ਗ੍ਰੰਥੀ ਨੇ, ਕਹਿਣ ਦਾ ਭਾਵ ਕਿ ਵੱਡੀ ਸਤਿਕਾਰਤ ਪਦਵੀ ਹੈ, ਉਹਨਾਂ ਦੇ ਇਰਦ ਗਿਰਦ ਇਹ ਵਰਤਾਰਾ ਸਾਹਮਣੇ ਆਉਣਾ ਆਪਣੇ ਆਪ ਦੇ ਵਿੱਚ ਵਾਕਈ ਫਿਕਰਮੰਦੀ ਵਾਲੀ ਗੱਲ ਹੈ ਜੀ।
ਨਹੀਂ, ਦੇਖੋ ਇਹ ਕਿਸੇ ਨਾਲ ਵੀ, ਕਿਸੇ ਇੱਕ ਆਮ ਨਾਗਰਿਕ ਨਾਲ ਵੀ ਇਸ ਤਰ੍ਹਾਂ ਹੋਣਾ ਬੜੀ ਮੰਦਭਾਗੀ ਗੱਲ ਆ ਅਤੇ ਇਹ ਤਾਂ ਵੱਡੀ ਸ਼ਖਸੀਅਤ ਸਨ।
ਹਾਂ, ਉਹ ਤਾਂ ਬਿਲਕੁਲ। ਹੂੰ
ਪਰ ਜਿਹੜਾ ਉਹ ਸਵੇਰੇ, ਕਿਉਂਕਿ ਏਅਰ ਇੰਡੀਆ ਦੀਆਂ 2 ਫਲਾਈਟਾਂ ਡੇਲੀ ਸੈਨ ਫਰਾਂਸਿਸਕੋ ਨੂੰ ਦਿੱਲੀ ਏਅਰਪੋਰਟ ਤੋਂ ਡਾਇਰੈਕਟ ਜਾਂਦੀਆਂ ਨੇ।
ਹੂੰ ਦਿੱਲੀ ਤੋਂ,
ਹਾਂਜੀ, ਇੱਕ ਸ਼ਾਮੀ 3 ਵਜੇ ਜਾਂਦੀ ਆ ਔਰ ਇੱਕ ਸਵੇਰੇ ਤੜਕੇ 3 ਵਜੇ।
ਹੂੰ ਜੀ।
ਉਹ ਸਵੇਰੇ ਜਿਹੜੀ 3 ਤੜਕੇ ਦੀ ਫਲਾਈਟ ਆ ਉਹਦੇ ਵਿੱਚ ਏਅਰ ਇੰਡੀਆ ਦੇ ਸਟਾਫ ਨੇ ਉਹਨਾਂ ਨੂੰ ਭੇਜ ਦਿੱਤਾ।
ਅੱਜ ਗਏ ਨੇ, ਮੈਂ ਕਹਿੰਦਾ ਬਾਬ।
ਹਾਂਜੀ, ਅੱਜ ਸਵੇਰੇ 3 ਵਜੇ ਔਰ ਜਿਹੜੀ ਸ਼ਾਮੀ 7 ਕੁ ਵਜੇ ਦੇ ਕਰੀਬ ਭਾਰਤੀ ਟਾਈਮ ਅਨੁਸਾਰ ਉੱਥੇ ਪਹੁੰਚੇਗੀ ਸੈਨ ਫਰਾਂਸਿਸਕੋ।
ਓਕੇ। ਅੱਜ ਕਹਿੰਦਾ ਭਾਵ ਕਿ ਹੁਣ ਜਹਾਜ਼ ਦੇ ਜਦੋਂ ਆਪਾਂ ਰਿਕਾਰਡ ਕਰ ਰਹੇ ਹਾਂ ਇਹ ਪ੍ਰੋਗਰਾਮ ਨੂੰ, ਤੇ ਫਿਰ ਕੀ ਕੱਲ ਫਿਰ ਉਹਨਾਂ ਦੀ ਬ੍ਰੇਕ ਲੱਗੀ, ਬ੍ਰੇਕ ਦੀ ਕੀ ਵਜ੍ਹਾ ਹੈ?
ਇਸ ਵੇਲੇ ਉਹ ਜਹਾਜ਼ ਵਿੱਚ ਨੇ ਮੰਨ ਲਓ ਹਾਂਜੀ।
ਇੱਕ ਦਿਨ ਅੱਗੇ ਪੈ ਜਾਣਾ ਆਪਣੇ ਆਪ ਵਿੱਚ ਵੱਡੀ ਗੱਲ ਹੈ। ਫਿਰ ਬਿਜ਼ਨਸ ਕਲਾਸ ਦੇ ਵਿੱਚ ਜਾ ਰਿਹਾ।
ਨਹੀਂ ਵੈਸੇ ਵੀ ਪਤਾ ਨਹੀਂ ਕਿਸ ਤਰ੍ਹਾਂ ਹੋਇਆ, ਕਿਉਂਕਿ ਬਿਜ਼ਨਸ ਕਲਾਸ ਦੇ ਵਿੱਚ ਜਾਣ ਵਾਲੇ ਨੂੰ ਮਤਲਬ ਬੜੀਆ ਵਧੀਆ ਸਹੂਲਤਾਂ ਮਿਲਦੀਆਂ, ਏਅਰਪੋਰਟ 'ਤੇ ਲਾਉਂਜ ਮਿਲਦਾ ਔਰ ਬਹੁਤ ਅੱਛਾ ਉੱਥੇ ਬਹਿਣ ਨੂੰ ਉੱਠਣ ਨੂੰ ਹੁੰਦਾ ਆ।
ਹੂੰ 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 ਜੀ। ਹੂੰ ਹੂੰ ਹੂੰ
ਉਹ ਮੈਨੂੰ ਨਹੀਂ ਸਮਝ ਆਈ ਵੀ ਕਿਸ ਸਟੇਜ 'ਤੇ ਗੱਲ ਹੋਈ ਆ, ਕਿਉਂਕਿ ਦੇਖੋ ਜਹਾਜ਼ ਵਿੱਚ ਬਹਿਣ ਤੋਂ ਬਾਅਦ ਹੋਈ ਆ।
ਹੂੰ ਹੂੰ ਹੂੰ
ਸੋ ਮਤਲਬ ਵੀ ਅੱਗੇ ਤੋਂ
ਅੱਛਾ, ਜਹਾਜ਼ ਦੇ ਵਿੱਚ ਬੈਠ ਗਏ ਸੀ
ਜਹਾਜ਼ ਦੇ ਵਿੱਚ ਬੈਠ ਕੇ,
ਜਿਹੜੇ ਜਹਾਜ਼, ਜਿਹੜੀ ਫਲਾਈਟ 'ਚ ਜਾ ਨਹੀਂ ਸਕੇ, ਉਹਦੇ 'ਚ ਇੱਕ ਵਾਰੀ ਬਿਰਾਜਮਾਨ ਹੋ ਗਏ ਸਨ ਜਥੇਦਾਰ ਸਾਹਿਬ।
ਅੰਦਰ ਬੈਠ ਕੇ ਉਹਦੇ ਵਿੱਚ ਉਹਨਾਂ ਦੇ ਸੀਟ ਤੋਂ ਮਤਲਬ ਉਹਨਾਂ ਨਾਲ ਵਾਦ ਵਿਵਾਦ ਪੈਦਾ ਹੋਇਆ।
ਕੋਈ ਵੀ ਜਿਹੜੀ ਗੱਲ ਹੋਈ ਹੈ ਜਿਹਨੂੰ ਆਪਾਂ ਖੱਜਲ ਖੁਆਬੀ ਕਹਿ ਲਈਏ, ਖਰਾਬੀ ਖਰਾਬ ਖੁਆਰੀ ਜਾਂ ਦੁਰਵਿਹਾਰ ਦੀ ਗੱਲ ਜਿਵੇਂ ਵੀ ਆਪਾਂ ਦੇਖੀਏ ਇਹਨੂੰ, ਪਰ ਆਪਣੇ ਆਪ 'ਚ ਬੜੀ ਪੀੜਾ ਵਾਲੀ ਗੱਲ ਹੈ। ਪਰ ਅੰਦਰ ਬੈਠ ਕੇ ਫਿਰ ਉਹਨਾਂ ਦਾ ਬਾਹਰ ਜਾਣਾ, ਇਹ ਵਾਕਈ ਫਿਰ ਵਾਕਈ ਇੱਕ ਪੜਤਾਲ ਦਾ ਵਿਸ਼ਾ ਹੈ।
ਕਿਉਂਕਿ ਦੇਖੋ, ਉਸ ਤੋਂ ਬਾਅਦ ਉਹਨਾਂ ਨੇ ਉਹਨਾਂ ਦੇ ਪਾਸਪੋਰਟ ਜਿੱਥਾਂ ਲੈ ਲਏ ਸਨ ਔਰ ਮੇਰਾ ਖਿਆਲ ਆ ਵੀ ਸਮਾਨ ਵੀ ਸ਼ਾਇਦ ਉਹਨਾਂ ਨੇ ਦੇ ਦਿੱਤਾ ਹੋਵੇ ਕੱਢ ਕੇ, ਕਿਉਂਕਿ ਬੜੇ ਜਦੋਂ ਇੱਕ ਵਾਰੀ ਸਾਰਾ ਸਮਾਨ ਉਹਦੇ 'ਚ ਜਹਾਜ਼ 'ਚ ਲੋਡ ਹੋ ਜਾਂਦਾ ਨਾ, ਬੜੀ ਮੁਸ਼ਕਲ ਗੱਲ ਹੁੰਦੀ ਹੈ ਸਮਾਨ ਲੱਭ ਕੇ ਵਾਪਸ ਦੇਣਾ।
ਲੋਡ ਹੋ ਗਿਆ,
ਉਹ ਮਤਲਬ ਇੱਕ ਬੜੀ ਪ੍ਰੋਬਲਮ ਵਾਲੀ ਗੱਲ ਹੋ ਜਾਂਦੀ ਹੈ ਏਅਰ ਇੰਡੀਆ ਦੇ ਜਾਂ ਕਿਸੇ ਸਟਾਫ ਦੇ ਲਈ।
ਸਵਾਰੀਆਂ ਘੱਟ ਹੀ ਹੋਣਗੀਆਂ
ਸੋ ਮਤਲਬ ਵੀ ਹੋ ਸਕਦਾ ਵੀ ਉਹ ਸਮਾਨ ਉਹਨਾਂ ਦਾ ਚਲੇ ਗਿਆ ਹੋਵੇ, ਉਹ ਸਵੇਰ ਵਾਲੀ ਫਲਾਈਟ 'ਤੇ ਕਹਿਣਗੇ, ਤਾਂ ਉਹੀ ਦੱਸ ਸਕਦੇ, ਕਿਉਂਕਿ ਜਦੋਂ ਹੁਣ ਪਹੁੰਚਣਗੇ ਉਹਨਾਂ ਨਾਲ ਗੱਲਬਾਤ ਕਰਾਂਗੇ ਫੋਨ 'ਤੇ, ਕਿਉਂਕਿ 7 ਕੁ ਵਜੇ ਦੇ ਕਰੀਬ ਪਹੁੰਚਣਗੇ, ਉਹ ਪ੍ਰੋਗਰਾਮ ਆਪਣਾ ਪਹਿਲਾਂ ਹੋ ਰਿਹਾ।
ਵੈਸੇ ਪ੍ਰੋਗਰਾਮ ਹੈ ਕੀ ਇਹ ਜਿੱਥੇ ਜਾਣਾ ਸੀ ਉਹਨਾਂ ਨੇ, ਕੀ ਕੀ ਕਿਸ ਤਰ੍ਹਾਂ ਦਾ ਵਿਜ਼ਿਟ ਹੈ ਉਹ ਕਿਉਂਕਿ ਪਹਿਲਾਂ ਜਥੇਦਾਰ ਸਾਹਿਬ ਇੰਗਲੈਂਡ ਬਹੁਤ ਸਮਾਂ ਲੰਮਾ ਲਾ ਕੇ ਆਏ, ਸਮਾਂ ਲੱਗਿਆ ਉਹਨਾਂ ਦਾ, ਫਿਰ ਕਈ ਹੋਰ ਦੇਸ਼ਾਂ ਦੇ ਵਿੱਚ, ਇਟਲੀ ਦੇ ਵਿੱਚ ਵੀ ਪਿਛਲੇ ਉਹਨਾਂ ਦਾ ਭਰਮਣ ਰਿਹਾ।
ਉੱਥੇ? ਸੈਕਰਾਮੈਂਟੋ ਕਾਫੀ ਮੇਰੇ ਰਿਸ਼ਤੇਦਾਰ ਵੀ ਰਹਿੰਦੇ ਨੇ ਔਰ ਉੱਥੋਂ ਦੇ ਗੁਰਦੁਆਰਾ ਸਾਹਿਬਾਨ ਦੇ ਪ੍ਰਧਾਨ ਨੇ ਹੁੰਦਲ ਸਾਹਿਬ, ਉਹ ਸਾਰਿਆਂ ਨਾਲ ਮੈਂ ਉੱਥੇ ਪ੍ਰੈਸ ਰਿਪੋਰਟਰ ਨੇ ਕਈਆਂ ਨਾਲ ਗੱਲ ਮਤਲਬ ਕਰਨ ਦੀ ਕੋਸ਼ਿਸ਼ ਕੀਤੀ ਆ, ਪਰ ਅਜੇ ਤੱਕ ਕਿਸੇ ਤੋਂ ਵੀ ਅਜੇ ਇਹ ਜਾਣਕਾਰੀ ਨਹੀਂ ਮਿਲੀ ਉੱਥੇ ਪ੍ਰੋਗਰਾਮ ਕਿਹੜਾ ਆ।
ਅੱਛਾ, ਓਕੇ।
ਨਾ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਪਤਾ ਆ ਬਈ ਉਹ ਮਤਲਬ ਉਹਨਾਂ ਕੋਲੇ ਕੋਈ ਜਾਣਕਾਰੀ ਆ।
ਨਹੀਂ, ਫਿਰ ਮੁੱਖ ਗ੍ਰੰਥੀ ਤਾਂ ਛੁੱਟੀ ਲੈ ਕੇ ਜਾਣ ਦਾ ਕੀ ਵਿਧੀ ਵਿਧਾਨ ਹੁੰਦਾ ਜਾਂ ਮਤਲਬ ਜਦੋਂ ਚਾਹਣ ਜਾ ਸਕਦੇ ਨੇ ਵਿਦੇਸ਼ ਫੇਰੀ?
ਨਹੀਂ, ਵੈਸੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਦੋਂ ਜਥੇਦਾਰ ਹੁੰਦੇ ਨੇ ਉਦੋਂ ਜਾ ਸਕਦੇ ਨੇ, ਪਰ ਉਹ ਵੀ ਇੱਕ ਇਨਫੋਰਮੇਸ਼ਨ ਭਾਵੇਂ ਜ਼ਬਾਨੀ ਦੇਣੀ ਹੋਵੇ ਜਾਂ ਦੇਣੀ ਪੈਂਦੀ ਆ, ਲੇਕਿਨ ਹੋ ਸਕਦਾ ਉਹਨਾਂ ਨੇ ਆਪਣੇ ਸਾਡੇ ਜਿਹੜੇ ਪ੍ਰਧਾਨ ਨੇ ਹਰਜਿੰਦਰ ਸਿੰਘ ਜੀ ਧਾਮੀ ਨਾਲ ਕੋਈ ਫੋਨ 'ਤੇ ਉਹਨਾਂ ਨੂੰ ਦੱਸ ਦਿੱਤਾ ਹੋਵੇ, ਪਰ ਅਫੀਸ਼ੀਅਲ ਆਫਿਸ ਤੋਂ ਮੈਂ ਪਤਾ ਕੀਤਾ ਸੀ ਅੱਜ, ਤੇ ਉੱਥੇ ਉਹਨਾਂ ਦੀ ਕੋਈ ਛੁੱਟੀ ਨਹੀਂ ਹੈ, ਕੋਈ ਜਾਣਕਾਰੀ ਨਹੀਂ ਉਹਨਾਂ ਦੇ ਅਮਰੀਕਾ ਜਾਣ ਬਾਰੇ।
ਕਹਿਣ ਦਾ ਭਾਵ ਕਿ ਜਿਹੜੀ ਜਾਣਕਾਰੀ ਸਾਹਮਣੇ ਆਈ ਹੈ ਜਿਵੇਂ ਤਿਵੇਂ, ਪਰ ਕੋਈ ਇਸ ਤਰ੍ਹਾਂ ਦਾ ਉਹਨਾਂ ਦਾ ਛੁੱਟੀ ਦਾ ਨਹੀਂ ਕਿ ਸ਼੍ਰੋਮਣੀ ਕਮੇਟੀ ਨੇ ਛੁੱਟੀ ਪ੍ਰਵਾਨ ਕੀਤੀ ਹੋਵੇ ਜਾਂ ਉਹਨਾਂ ਨੇ ਲਈ ਹੋਵੇ, ਦੋਨੇ ਹੀ ਪੱਖ ਨੇ। ਤੁਹਾਡੇ ਵਾਲੀ ਗੱਲ ਉਹ ਵੱਡੀ ਹੈ ਕਿ ਹੋ ਸਕਦਾ ਕਿ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਨਾਲ ਉਹਨਾਂ ਦੇ ਆਪਸ ਵਿੱਚ ਕੋਈ ਗੱਲਬਾਤ ਹੋਈ ਹੋਵੇ। ਖੈਰ, ਜਿੱਥੇ ਅਮਰੀਕਾ ਦਾ ਉਹ ਸਥਾਨ ਜਿੱਥੇ ਉਹਨਾਂ ਦਾ ਵਿਜ਼ਿਟ ਹੈ, ਜਿਸ ਸ਼ਹਿਰ, ਕੀ ਉੱਥੇ ਕੋਈ ਪੰਥਕ ਲਿਹਾਜ਼ ਦਾ ਕੋਈ ਪ੍ਰੋਗਰਾਮ ਨਹੀਂ ਕੋਈ? ਕੀ ਲੱਗਦਾ ਹੈ, ਕੋਈ ਕਿਵੇਂ ਦਾ ਦੌਰਾ ਹੋ ਸਕਦਾ, ਟੂਰ ਹੋ ਸਕਦਾ? ਇਹਦਾ ਮਤਲਬ ਕਿ ਉਹਨਾਂ ਦੀ ਵਿਜ਼ਿਟ ਤੋਂ ਸ਼੍ਰੋਮਣੀ ਕਮੇਟੀ ਵੀ ਅਗਿਆਨ ਹੀ ਹੈ ਫਿਰ ਆਪਾਂ ਜੇਕਰ ਮੋਟੇ ਤੌਰ ਤੇ ਸੋਚੀਏ, ਵੇਖੀਏ।
ਨਹੀਂ, ਦੇਖੋ, ਜਿਨ੍ਹਾਂ ਨੇ ਬਿਜ਼ਨਸ ਕਲਾਸ ਉਹਨਾਂ ਨੂੰ ਮਤਲਬ ਵੀ ਟਿਕਟ ਦਿੱਤੀ ਆ, ਉਹ ਪ੍ਰੋਗਰਾਮ ਤਾਂ ਖਾਸ ਹੀ ਹੋਏਗਾ।
ਅੱਛਾ, ਇਹ ਟਿਕਟ ਕਿਸੇ ਵੱਲੋਂ ਦਿੱਤੀ ਜਾਂਦੀ ਹੈ ਜਾਂ ਇਹ
ਜਿਨ੍ਹਾਂ ਨੇ ਸੱਦਿਆ ਹੁੰਦਾ ਉਹ ਹੀ ਟਿਕਟ ਭੇਜਦੇ ਆ। ਸੋ ਜਿਨ੍ਹਾਂ ਨੇ ਇਹ ਦਿੱਤੀ ਆ, ਇਹਦਾ ਮਤਲਬ ਕੋਈ ਪ੍ਰੋਗਰਾਮ ਵੀ ਵਿਸ਼ੇਸ਼ ਹੀ ਹੋਏਗਾ, ਤਾਂ ਹੀ ਉਹਨਾਂ ਨੇ ਸੱਦਿਆ, ਤਾਂ ਹੀ ਉਹਨਾਂ ਨੇ ਇਹ ਗਏ ਨੇ ਉੱਥੇ, ਕਿਉਂਕਿ ਤਕਰੀਬਨ ਆਮ ਤੌਰ ਤੇ ਉੱਥੇ ਸੰਡੇ, ਸ਼ਨੀਵਾਰ, ਐਤਵਾਰ ਦੇ ਪ੍ਰੋਗਰਾਮ ਹੁੰਦੇ ਨੇ ਵੀਕਐਂਡ ਤੇ। ਸੋ ਮੇਰਾ ਖਿਆਲ ਅੱਜ ਸ਼ੁੱਕਰਵਾਰ ਆ, ਸੋ ਆਹ ਅਗਲੇ ਦਾ ਇੱਕ ਅੱਧੇ ਦਿਨ ਰਾਤ ਤੱਕ ਪਤਾ ਲੱਗ ਜਾਏਗਾ। ਪਰ ਜਿੰਨੇ ਕੁ ਸੋਰਸ ਨੇ ਜਾਂ ਸ਼੍ਰੋਮਣੀ ਗੁਰਦੁਆਰਾ ਜਾਂ ਵਿਦੇਸ਼ ਦੇ, ਹਾਲੇ ਤੱਕ ਕੋਈ ਪਤਾ ਨਹੀਂ ਲੱਗਿਆ ਵੀ ਉਹ ਕਿਸ ਪ੍ਰੋਗਰਾਮ 'ਤੇ ਗਏ ਆ।
ਖੈਰ, ਜਿਹੜਾ ਦੁਰਵਿਹਾਰ ਦੀ ਗੱਲ ਆਈ ਹੈ ਸਿੰਘ ਸਾਹਿਬ ਨਾਲ ਜਾਂ ਖੱਜਲ ਖੁਆਰੀ ਦੀ, ਉਹਦੇ ਸੰਬੰਧੀ ਵੀ ਸਿੰਘ ਸਾਹਿਬ ਹੋਰਾਂ ਨੂੰ ਸਪੈਸ਼ਲ ਕੋਈ ਪ੍ਰੈਸ ਮੀਟ ਰੱਖ ਕੇ ਜਾਂ ਕਿਸੇ ਨਾ ਕਿਸੇ ਮੀਡੀਆ ਐਂਗਲ ਉੱਤੇ ਇਹ ਸਾਰੀ ਜਾਣਕਾਰੀ ਸਾਂਝੀ ਕਰ ਦੇਣੀ ਚਾਹੀਦੀ ਹੈ, ਕਿਉਂਕਿ ਆਫਟਰ ਆਲ ਉਹਨਾਂ ਦਾ ਇੱਕ ਵੱਡਾ ਰੁਤਬਾ ਹੈ। ਸ੍ਰੀ ਦਰਬਾਰ ਸਾਹਿਬ ਦੇ ਮੁੱਖ ਗ੍ਰੰਥੀ ਨੇ, ਜੋ ਵੀ ਵਰਤਾਰਾ ਹੋਇਆ ਉਹਨਾਂ ਨੂੰ ਕੌਮ ਅੱਗੇ ਮਤਲਬ ਇੱਕ ਚਾਨਣ ਸਾਰਾ ਉਹ ਪੇਸ਼ ਕਰ ਦੇਣਾ ਚਾਹੀਦਾ ਕੀ ਹੋਇਆ ਕੀ ਨਹੀਂ। ਇਸ ਤੋਂ ਬਾਅਦ ਸ਼੍ਰੋਮਣੀ ਕਮੇਟੀ ਨੂੰ ਵੀ ਇਸ ਮਾਮਲੇ ਦੇ ਵਿੱਚ ਗੰਭੀਰ ਹੋ ਕੇ ਜਿਸ ਵੀ ਕੰਪਨੀ ਵੱਲੋਂ ਕੋਈ ਇਸ ਤਰ੍ਹਾਂ ਦੀ ਉਲੰਘਣਾ ਹੋਈ ਹੈ ਜਾਂ ਦੁਰਵਿਹਾਰ ਦਾ ਮਾਮਲਾ ਹੋਇਆ, ਉਹਦੇ 'ਤੇ ਵੀ ਵੱਡੇ ਪੱਧਰ ਉੱਤੇ ਖੈਰ ਗੌਰ ਕਰਨ ਦੀ ਲੋੜ ਹੈ, ਤਾਂ ਕਿ ਅੱਗੇ ਤੋਂ ਜਿਹੜੇ ਕੌਮ ਦੇ ਅਜਿਹੇ ਸ਼ਖਸੀਅਤਾਂ ਨੇ, ਅਜਿਹੇ ਰੁਤਬੇ ਵਾਲੀਆਂ ਸ਼ਖਸੀਅਤਾਂ, ਉਹਨਾਂ ਪ੍ਰਤੀ ਲੋਕਾਂ ਨੂੰ ਪਤਾ।
ਦੇਖੋ, ਜਿਹੜੇ ਬੰਦੇ ਨਾਲ ਕੰਮ ਕਰਦੇ ਆ, ਜਿਹੜੇ ਉਹਨਾਂ ਦੇ ਪੀਏ ਨੇ ਜਾਂ ਜਿਹੜੇ ਹੋਰ ਸਟਾਫ ਮੈਂਬਰ ਨੇ, ਉਹਨਾਂ ਨੂੰ ਮਤਲਬ ਇਹ ਜਿਹੜੀਆਂ ਉਹਨਾਂ ਦੇ ਜਾਣ ਦੀ ਜਾਣਕਾਰੀ ਦੇਣੀ ਚਾਹੀਦੀ ਆ।
ਜੀ। ਹੂੰ ਹੂੰ
ਈਵਨ ਕਿ ਜਿੱਥੇ SFO ਉਹਨਾਂ ਨੇ ਉਤਰਨਾ ਆ ਸੈਨ ਫਰਾਂਸਿਸਕੋ ਏਅਰਪੋਰਟ 'ਤੇ, ਉੱਥੇ ਵੀ ਜਾਣਕਾਰੀ ਜਾਣੀ ਚਾਹੀਦੀ ਆ।
ਹੂੰ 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 ਹੂੰ
ਉਹ ਜੇ ਮੈਨੂੰ ਦੱਸ ਦਿੰਦੇ 3-4 ਘੰਟੇ ਪਹਿਲਾਂ, ਮੈਂ ਮੇਲ ਦੋਵੇਂ ਥਾਵਾਂ 'ਤੇ ਕਰ ਦਿੰਦਾ।
ਹੂੰ ਹੂੰ
ਸੋ ਅੱਗੇ ਤੋਂ, ਕਿਉਂਕਿ ਦੇਖੋ ਇਹ ਜਿਹੜੀ ਜਾਣਕਾਰੀ ਆ, ਜਿੰਨਾ ਚਿਰ ਅਸੀਂ ਕਿਸੇ ਨੂੰ ਦਿਆਂਗੇ ਨਹੀਂ, ਓਨਾ ਚਿਰ ਨਹੀਂ ਪ੍ਰਬੰਧ ਹੋ ਸਕਦਾ।
ਹੂੰ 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 ਜੀ, ਬਿਲਕੁਲ ਬਿਲਕੁਲ। ਖੈਰ ਸਰੋਆ ਸਾਹਿਬ, ਤੁਸੀਂ ਦੱਸ ਰਹੇ ਹੋ ਕਿ ਕੋਈ ਅਨੰਦਪੁਰ ਸਾਹਿਬ ਤੋਂ ਸ਼ਖਸ ਨੇ ਜਿਹੜੇ ਹੁਣ ਉਹਨਾਂ ਦੇ ਨਾਲ ਗਏ ਹੈ ਅਮਰੀਕਾ ਫੇਰੀ ਉੱਤੇ, ਕੀ ਪਹਿਲਾਂ ਵੀ ਇਹ ਜਾਂਦੇ ਰਹਿੰਦੇ ਆ, ਕੀ ਕਿਸ ਤਰ੍ਹਾਂ ਦਾ ਇਹ?
ਮੈਨੂੰ ਤਾਂ ਜੋ ਮੇਰੇ ਇਨਫੋਰਮੇਸ਼ਨ ਆ ਵੀ ਕੋਈ ਬਿਕਰਮ ਸਿੰਘ ਨੇ, ਤੇ ਮੈਨੂੰ ਨਹੀਂ ਪਤਾ ਵੀ ਕੌਣ ਨੇ ਉਹ।
ਹੂੰ
ਕੁਛ ਹੋ ਸਕਦਾ ਉੱਥੇ ਪਹਿਲਾਂ ਜਦੋਂ ਕਿਉਂਕਿ ਜਥੇਦਾਰ ਰਹੇ ਨੇ ਉੱਥੋਂ ਦੇ ਵੀ ਤਖਤ ਸਾਹਿਬ ਦੇ, ਤਾਂ ਉੱਥੇ ਕੋਈ EMPLOYEE ਹੋਵੇ, ਕੁਛ ਹੋਵੇ, ਮੈਨੂੰ ਨਹੀਂ ਪਤਾ।
ਹੂੰ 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 ਖੈਰ, ਜਾਂ ਕੋਈ ਉੱਥੋਂ ਦੀ ਜਿਸ ਸ਼ਹਿਰ ਅਮਰੀਕਾ ਦੇ ਗਏ ਨੇ, ਕੋਈ ਪ੍ਰੋਗਰਾਮ ਹੈ, ਉਹਨਾਂ ਵੱਲੋਂ ਉਹ ਨੁਮਾਇੰਦਾ ਵੀ ਹੋਣ।
ਬਿਲਕੁਲ, ਜਾਂ ਉਹਨੇ ਪ੍ਰੋਗਰਾਮ ਬਣਾਇਆ ਹੋ ਸਕਦਾ।
ਹਾਂ, ਜਾਂ ਕੋਈ ਇਸ ਤਰ੍ਹਾਂ ਦਾ ਵੀ ਹੋ ਸਕਦਾ।
ਸੋ ਮਤਲਬ ਉਹ ਕਹਿਣ ਦਾ ਭਾਵ ਉਹ ਇਕਾਨਮੀ 'ਚ ਗਏ ਨੇ, ਇਹ ਇਸ ਤਰ੍ਹਾਂ ਗਏ ਨੇ।
ਹੂੰ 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 ਹੂੰ
ਤੁਸੀਂ ਦੇਖੋ, ਅਸੀਂ ਜਦੋਂ ਜਾਂਦੇ ਸੀ, ਅਸੀਂ ਨਿਊਯਾਰਕ ਏਅਰਪੋਰਟ 'ਤੇ ਵੀ ਸੂਚਨਾ ਦਿੰਦੇ ਸੀ।
ਹੂੰ ਜੀ।
ਉੱਥੇ ਵੀ ਅਸੀਂ ਉਹਨਾਂ ਨੂੰ ਅਧਿਕਾਰੀਆਂ ਨੂੰ, TSA ਅਧਿਕਾਰੀਆਂ ਨੂੰ ਜਿਹੜੇ ਨੇ, ਉਹਨਾਂ ਨੂੰ ਸੂਚਨਾ ਦਿੰਦੇ ਸੀ ਵੀ ਇਸ ਜਹਾਜ਼ ਵਿੱਚ ਆਹ ਆ ਰਹੇ ਨੇ।
ਹੂੰ ਹੂੰ
ਉਹ ਅੱਗੋਂ ਕਈ ਵਾਰ ਲੈਣ ਆਉਂਦੇ ਸੀ ਔਰ ਤੁਹਾਡੀ ਇਮੀਗ੍ਰੇਸ਼ਨ ਵੀ ਨਾਲ ਇੱਕ ਜਿਹੜਾ ਅਧਿਕਾਰੀ ਕਰਾਉਂਦਾ।
ਹੂੰ ਨੈਚੁਰਲੀ।
ਸੋ ਕਹਿਣ ਦਾ ਭਾਵ ਆ ਵੀ ਉਹਨਾਂ ਨੂੰ ਜਿੰਨਾ ਚਿਰ ਪਤਾ ਹੀ ਨਹੀਂ ਵੀ ਕੌਣ ਆ ਰਿਹਾ।
ਹੂੰ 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 ਕਿਸ ਪੱਧਰ ਦੀ ਸ਼ਖਸ ਨੇ, ਕਿਸ ਪੱਧਰ ਦਾ ਰੁਤਬਾ ਹੈ।
ਸੋ ਸਾਨੂੰ ਇੱਕ ਈਮੇਲ ਪਾਉਣੀ ਹੁੰਦੀ ਆ ਏਅਰਪੋਰਟ ਅਥਾਰਟੀ ਜਿਹੜੀ ਦਿੱਲੀ ਵਾਲੀ ਆ ਜਾਂ ਏਅਰਪੋਰਟ ਅਥਾਰਟੀ ਜਿਹੜੀ ਆ ਸੈਨ ਫਰਾਂਸਿਸਕੋ ਦੀ, ਦੋਵਾਂ ਨੂੰ ਈਮੇਲ ਜਾਣੀ ਚਾਹੀਦੀ ਵੀ ਇਸ ਜਹਾਜ਼ 'ਚ ਇਸ ਸੀਟ ਨੰਬਰ 'ਤੇ ਆਹ ਸਾਡੇ ਸ਼ਖਸੀਅਤ ਆ ਰਹੀ ਆ, ਆਹ ਰੁਤਬਾ ਉਹਨਾਂ ਦਾ ਸਿੱਖ ਕੌਮ ਵਿੱਚ, ਔਰ ਉਹ ਪ੍ਰੋਟੋਕੋਲ ਦੇਣਗੇ।
ਹੂੰ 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 ਹਾਂ ਹਾਂ ਹੂੰ ਹੂੰ
ਸੋ ਸਾਡੀ ਵੀ ਕਿਤੇ ਨਾ ਕਿਤੇ ਇੱਥੇ ਗਲਤੀ ਆ, ਉਹ ਜਿਹੜਾ ਉਹਨਾਂ ਦੇ ਨਾਲ ਸਟਾਫ ਆ ਉਹਨਾਂ ਨੂੰ, ਕਿਉਂਕਿ ਬਹੁਤ ਸਾਰੇ ਸਿੱਖ ਬੈਠੇ ਨੇ, ਇਹ ਨਹੀਂ ਸਟਾਫ, ਜਿਹੜਾ ਇਹ ਸੇਵਾਵਾਂ ਦੇਣ ਲਈ ਫ੍ਰੀ ਦੇ ਵਿੱਚ ਤਿਆਰ ਨੇ।
ਓਕੇ ਜੀ।
ਵੀ ਉਹ ਇੱਕ ਮੇਲ ਹੀ ਕਰਨੀ।
ਸਰੋਆ ਸਾਹਿਬ, ਉਹ ਤੁਹਾਡੀ ਗੱਲ ਬਿਲਕੁਲ ਵਾਜਬ ਹੈ। ਇੱਕ ਸਵਾਲ ਇਹ ਹੈ ਕਿ ਹਾਲੇ ਤਾਈਂ ਉਹ ਕੰਪਨੀ ਜਿਹੜੀ ਏਅਰਪੋਰਟ ਹੈ, ਜਿਹਦੇ ਨਾਲ ਗੱਲ ਸਾਹਮਣੇ ਆਈ ਹੈ ਕਿ ਕੋਈ ਦੁਰਵਿਹਾਰ ਹੁੰਦਾ ਸਿੰਘ ਸਾਹਿਬ ਨਾਲ, ਉਸ ਕੰਪਨੀ ਵੱਲੋਂ ਹਾਲੇ ਤਾਈਂ ਕੋਈ ਪੱਖ ਨਹੀਂ ਆਇਆ। ਲੰਘੇ ਕੱਲ੍ਹ ਵੀ ਪ੍ਰੋਗਰਾਮ ਕੀਤਾ ਹੈ, ਅੱਜ ਵੀ ਉਹਨਾਂ ਵੱਲੋਂ ਕਿਸੇ ਕਿਸਮ ਦਾ ਕੋਈ ਪੱਖ ਨਹੀਂ ਆਇਆ। ਜਿਹੜਾ ਇੱਕ ਪਹਿਲੂ ਸਾਹਮਣੇ ਜਥੇਦਾਰ ਸਾਹਿਬ ਵੱਲੋਂ ਖੁਦ ਆਉਂਦਾ ਹੈ ਜਾਂ ਇੱਕ ਅਕਾਲੀ ਆਗੂ ਵੱਲੋਂ ਮਾਮਲਾ ਸਾਹਮਣੇ ਲਿਆਂਦਾ ਸੋਸ਼ਲ ਮੀਡੀਆ ਉੱਤੇ, ਇਸ ਤੋਂ ਬਾਅਦ ਅੱਗੇ ਅਗਲੀ ਕਹਾਣੀ ਨਹੀਂ ਆਈ। ਗੱਲ ਤੁਹਾਡੀ ਗੱਲ ਠੀਕ ਹੈ ਕਿ ਹੁਣ ਸਿੰਘ ਸਾਹਿਬ ਉੱਥੇ ਪਹੁੰਚਣਗੇ ਅਮਰੀਕਾ, ਖੁਦ ਉਹ ਕੀ ਦੱਸਣਗੇ ਜਾਂ ਨਹੀਂ, ਜਾਂ ਇਹ ਮਾਮਲਾ ਕਿਵੇਂ ਖੁੱਲ੍ਹੇਗਾ, ਹੈ ਕੀ ਅਸਲ ਦੇ ਵਿੱਚ। ਸ਼੍ਰੋਮਣੀ ਕਮੇਟੀ ਵੀ ਇਸ ਗੱਲੋਂ ਕਹਿਣ ਦਾ ਭਾਵ ਕਿ ਦੇਖ ਰਹੀ ਹੈ ਕਿ ਸਿੰਘ ਸਾਹਿਬ ਕਿਹੜੇ ਮੁਲਕ ਗਏ ਹੈ, ਕਿਵੇਂ ਗਏ ਹੈ, ਕੀ ਪ੍ਰੋਗਰਾਮ ਹੈ, ਹੈ ਨਾ। ਹਾਲੇ ਤਾਈਂ ਸ਼੍ਰੋਮਣੀ ਕਮੇਟੀ ਵੱਲੋਂ ਉਹਨਾਂ ਨੇ ਬਤੌਰ ਹੈੱਡ ਗ੍ਰੰਥੀ ਜਿਹੜੀ ਕੋਈ ਦੱਸਣਾ, ਛੁੱਟੀ ਲੈਣੀ ਹੁੰਦੀ ਅਧਿਕਾਰਤ ਤੌਰ 'ਤੇ, ਉਹ ਉਹਨਾਂ ਦੀ ਨਹੀਂ ਆਈ। ਖੈਰ, ਗੱਲ ਚੱਲੀ ਹੈ ਏਅਰਪੋਰਟ ਦੀ, ਜਹਾਜ਼ਾਂ ਦੀ, ਹੈ ਨਾ। ਦੁਨੀਆ ਭਰ ਦੇ ਵਿੱਚ ਜਿਹੜਾ ਅੱਜ ਦਾ ਸਫ਼ਰ ਹੈ ਉਹ ਵੱਡੇ ਪੱਧਰ ਉੱਤੇ ਜਹਾਜ਼ਾਂ ਜ਼ਰੀਏ ਹੋ ਰਿਹਾ। ਉਹਦੇ ਵਿੱਚ ਸਿੱਖਾਂ ਦੀ ਕੀ ਮਤਲਬ, ਕਿਉਂਕਿ ਆਇਡੈਂਟੀਟੀ ਹੈ ਸਿੱਖ ਦੀ ਇੱਕ, ਉਹਨਾਂ ਨੇ ਪੰਜ ਕਕਾਰ ਦਾ ਧਾਰਨੀ ਹੈ, ਅਤੇ ਸ੍ਰੀ ਸਾਹਿਬ, ਗਾਤਰਾ ਸਾਹਿਬ, ਕੀ ਉਹ ਨਾਲ ਜਦੋਂ ਮਤਲਬ ਡੋਮੈਸਟਿਕ ਪੱਧਰ ਉੱਤੇ ਜਾਂ ਇੰਟਰਨੈਸ਼ਨਲ ਪੱਧਰ ਉੱਤੇ ਸਫ਼ਰ ਸ਼ੁਰੂ ਹੁੰਦਾ ਹੈ, ਕੀ ਸਥਿਤੀ ਰਹਿੰਦੀ ਹੈ? ਆਪਾਂ ਮੋਟੇ ਤੌਰ 'ਤੇ ਜੇਕਰ ਇੱਕ ਕਕਾਰ ਸ੍ਰੀ ਸਾਹਿਬ ਦੀ ਗੱਲ ਕਰ ਲਈਏ, ਜਿਹਨੂੰ ਮੋਟੇ ਤੌਰ 'ਤੇ ਪੇਂਡੂ ਭਾਸ਼ਾ ਦੇ ਵਿੱਚ ਗਾਤਰਾ ਸਾਹਿਬ ਵੀ ਕਿਹਾ ਜਾਂਦਾ ਹੈ।
ਜਿਹੜੀ ਭਾਰਤੀ ਸੰਵਿਧਾਨ ਦੇ ਅਨੁਸਾਰ ਜਿਹੜੀਆਂ ਸਾਡੀਆਂ ਘਰੇਲੂ ਉਡਾਨਾਂ ਨੇ ਡੋਮੈਸਟਿਕ, ਉਹਦੇ ਵਿੱਚ ਅਸੀਂ 9 ਇੰਚ ਤੱਕ ਜਿਹੜੀ ਆਪਣੀ ਕਿਰਪਾਨ ਆ ਹਾਂਜੀ, ਉਹ ਸਾਰੀ
ਜੀ, ਪਾ ਸਕਦੇ ਜੇ ਇੰਡੀਆ ਦੇ ਵਿੱਚ ਕਿਤੇ ਵੀ ਆਪਾਂ ਉਡਾਨ ਭਰਨੀ, ਉਡਾਨ 'ਤੇ ਜਾਣਾ ਹੋਵੇ, ਜਹਾਜ਼ 'ਤੇ ਜਾਣਾ ਹੋਵੇ ਏਅਰ।
ਹਾਂਜੀ, ਲੈ ਕੇ ਜਾ ਸਕਦੇ ਹਾਂ, ਉਹਨੂੰ ਕੋਈ ਨਹੀਂ ਰੋਕਦਾ, ਨਾ ਸਿਕਿਉਰਿਟੀ ਵਾਲੇ ਨਾ ਜਹਾਜ਼ ਵਿੱਚ।
ਜੀ ਜੀ ਜੀ।
ਲੇਕਿਨ ਜਿਹੜੀਆਂ ਇੰਟਰਨੈਸ਼ਨਲ ਫਲਾਈਟਸ ਨੇ ਉਹਦੇ ਵਿੱਚ ਅਸੀਂ ਕਿ ਕੋਈ ਵੀ ਨਹੀਂ ਲਿਜਾ ਸਕਦਾ ਕਿਰਪਾਨ।
ਹੂੰ ਹੂੰ ਹੂੰ
ਸੋ ਕਈ ਵਾਰਾਂ ਇਹ ਮਸਲੇ ਆ ਜਾਂਦੇ ਨੇ, ਇੱਕ ਦੋ ਵਾਰਾਂ ਅੱਗੇ ਵੀ ਮਤਲਬ ਅਖਬਾਰਾਂ 'ਚ ਆਏ ਆ, ਅਤੇ ਉਹ ਇਸ ਤਰ੍ਹਾਂ ਹੁੰਦਾ ਵੀ ਜਿਹੜੀਆਂ ਇਹ ਇੰਟਰਨੈਸ਼ਨਲ ਫਲਾਈਟਸ ਨੇ, ਇਹ ਜਿੱਦਾਂ ਹੁਣ ਨਿਊਯਾਰਕ ਤੋਂ ਜਿਹੜੀ ਦਿੱਲੀ ਆ ਰਹੀ ਹੈ ਫਲਾਈਟ, ਉਹ ਅੱਗੇ ਕੋਈ ਬੰਗਲੌਰ ਜਾਂਦੀ ਆ, ਕੋਈ
ਹੂੰ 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 ਹਾਂ, ਮਤਲਬ ਇੰਟਰਨੈਸ਼ਨਲ ਫਲਾਈਟ ਹੈ ਅਤੇ ਜਦੋਂ ਐਂਟਰ ਇੰਡੀਆ ਦੇ ਵਿੱਚ ਹੁੰਦੀ ਹੈ ਦਿੱਲੀ ਤੋਂ, ਫਿਰ ਅੱਗੇ ਉਹ ਹੈਦਰਾਬਾਦ, ਉਹੀ ਜਹਾਜ਼।
ਹਾਂ, ਜਿਹੜਾ ਉਹੀ ਜਹਾਜ਼ ਜਦੋਂ ਸ਼ਿਕਾਗੋ ਤੋਂ ਆ ਰਿਹਾ ਹੁੰਦਾ, ਜਿਹੜਾ ਜਹਾਜ਼ ਆ ਰਿਹਾ ਏਅਰ ਇੰਡੀਆ ਦਾ, ਉਹਨੇ ਹੈਦਰਾਬਾਦ ਜਾਣਾ ਅੱਗੇ।
ਹਾਂਜੀ ਜੀ ਜੀ ਜੀ। ਦਿੱਲੀ ਤੋਂ ਅਗਲਾ ਪੜਾਅ।
ਹਾਂਜੀ, A1 126 ਆ ਉਹ, 127 ਮਤਲਬ ਇੱਧਰੋਂ ਇੱਦਾਂ।
ਜੀ ਜੀ ਜੀ। ਮਤਲਬ ਕੋਈ ਵੀ ਜਹਾਜ਼ ਲਾ ਲਓ, ਕੋਈ ਵੀ ਇੱਦਾਂ ਦੀ।
ਹਾਂਜੀ, ਅਤੇ ਉਹ ਜਦੋਂ ਮਤਲਬ ਉਹਨੇ ਹੈਦਰਾਬਾਦ ਤੋਂ ਚੱਲਣਾ, ਹੈਦਰਾਬਾਦ ਤੋਂ ਹੀ ਉਹਨੇ ਸ਼ਿਕਾਗੋ ਲਈ ਚੱਲਣਾ ਔਰ ਦਿੱਲੀ ਆ ਕੇ ਠਹਿਰਨਾ, ਉਸੇ ਜਹਾਜ਼ ਨੇ ਜਾਣਾ।
ਹਾਂ। ਹੂੰ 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 ਅੱਛਾ, ਦਿੱਲੀ ਠਹਿਰਨਾ ਜੀ।
ਜਿਹੜਾ ਤਾਂ ਜਹਾਜ਼ ਆ ਕੇ ਚੇਂਜ ਹੋ ਜਾਂਦਾ ਦਿੱਲੀ, ਉਹਦੇ ਵਿੱਚ ਤਾਂ ਡੋਮੈਸਟਿਕ ਰੂਲ ਲਾਗੂ ਹੁੰਦੇ ਆ।
ਹੂੰ। ਅੱਛਾ, ਠੀਕ ਹੈ।
ਜਿਹੜਾ ਜਹਾਜ਼ ਸੇਮ ਜਾਂਦਾ ਆ, ਮਤਲਬ ਹੈਦਰਾਬਾਦ ਤੋਂ ਚੱਲਿਆ ਤਾਂ ਉਹਨੇ ਹੀ ਅੱਗੇ ਇੰਟਰਨੈਸ਼ਨਲ, ਤਾਂ ਉਹਦੇ ਰੂਲ ਜਿਹੜੇ ਹੈਦਰਾਬਾਦ ਤੋਂ ਸ਼ੁਰੂ ਹੋ ਜਾਣੇ ਆ, ਭਾਵੇਂ ਤੁਸੀਂ ਹੈਦਰਾਬਾਦ ਤੋਂ ਦਿੱਲੀ ਤੱਕ ਉਹਦੇ ਵਿੱਚ ਆਉਣਾ।
ਹੂੰ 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 ਓਕੇ। ਫਿਰ ਇਹਦੇ ਕਹਿਣ ਦਾ ਭਾਵ ਕਿ ਜਿਹੜਾ ਸ੍ਰੀ ਸਾਹਿਬ ਹੈ, ਜੇਕਰ ਉਹ ਉਸ ਇੰਟਰਨੈਸ਼ਨਲ ਜਿਹੜੀ ਹੈ ਏਅਰਲਾਈਨ, ਜੇ ਡੋਮੈਸਟਿਕ ਵੇ 'ਚ ਹੈ ਤਾਂ ਤਾਂ ਵੀ ਸਾਨੂੰ ਜਿਹੜਾ ਗਾਤਰਾ ਸ੍ਰੀ ਸਾਹਿਬ ਉਤਾਰ ਕੇ ਲੋਡਿੰਗ ਵਾਲੇ ਪਾਸੇ
ਕਿਉਂਕਿ ਕਿਉਂਕਿ ਇਹ ਬੈਗੇਜ 'ਚ ਜਾਂਦਾ ਉਹ।
ਬੈਗ, ਹਾਂਜੀ।
ਤੇ ਮੇਰੇ ਨਾਲ ਵੀ, ਕਿਉਂਕਿ ਜਿਹੜੀ ਏਅਰ ਇੰਡੀਆ ਦੀ ਫਲਾਈਟ ਨਿਊਯਾਰਕ ਜਾਂਦੀ ਆ ਦਿੱਲੀ, A1 AI 101, ਇਹ ਪਹਿਲਾਂ ਅੰਮ੍ਰਿਤਸਰ ਤੋਂ ਚੱਲਦੀ ਹੁੰਦੀ ਸੀ।
ਜੀ ਜੀ ਜੀ
ਅੰਮ੍ਰਿਤਸਰ ਤੋਂ ਪਹਿਲਾਂ ਇਮੀਗ੍ਰੇਸ਼ਨ ਹੁੰਦੀ ਸੀ ਕੁਝ ਲੋਕਾਂ ਦੀ, ਫਿਰ ਜਿਹੜੇ ਦਿੱਲੀ ਤੋਂ ਨੇ। ਅੰਮ੍ਰਿਤਸਰ ਤੋਂ ਜਦੋਂ ਚੱਲਦੀ ਸੀ ਤੇ ਮੈਨੂੰ ਕਿਸੇ ਕੰਮ ਲਈ ਸੰਸਥਾ ਤੋਂ ਜਾਣਾ ਪਿਆ ਉਹਦੇ ਵਿੱਚ। ਤਾਂ ਮੈਂ ਜਦੋਂ ਮੈਨੂੰ ਸੀ ਵੀ ਮੈਂ ਤਾਂ ਦਿੱਲੀ ਤੱਕ ਜਾਣਾ, ਲੇਕਿਨ ਜਦੋਂ ਮੈਂ ਸਿਕਿਉਰਿਟੀ ਚੈੱਕ 'ਤੇ ਗਿਆ ਤਾਂ ਉਹਨਾਂ ਨੇ ਕਿਹਾ ਵੀ ਨਹੀਂ, ਤੁਸੀਂ ਇਹਦੇ 'ਚ ਇੰਟਰਨੈਸ਼ਨਲ ਕਾਨੂੰਨ ਲਾਗੂ ਹੋਣਗੇ, ਸੋ ਇਸ ਕਰਕੇ ਤੁਸੀਂ ਇਹਦੇ ਨਾਲ ਨਹੀਂ ਜਾ ਸਕਦੇ।
ਹੂੰ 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 ਹੂੰ
ਸੋ ਚਲੋ ਮੈਨੂੰ ਵੀ ਬੜੀ ਹੈਰਾਨੀ ਹੋਈ, ਉਹਨਾਂ ਨੇ ਮੈਨੂੰ ਸਮਝਾਇਆ। ਫਿਰ ਉਹਨਾਂ ਨੇ ਚਲੋ ਮੇਰੇ ਨਾਲ ਕੋਆਪਰੇਟ ਕੀਤਾ, ਮੈਨੂੰ ਸਹਿਯੋਗ ਕੀਤਾ ਉਹਨਾਂ ਨੇ ਸਾਰਿਆਂ ਨੇ ਵੀ ਚਲੋ ਇਹਨਾਂ ਨੇ, ਉਹਨਾਂ ਨੇ ਕੀ ਕੀਤਾ ਵੀ ਮੈਨੂੰ ਇੱਕ ਉਹਨੂੰ ਚੰਗੀ ਤਰ੍ਹਾਂ ਸੰਭਾਲ ਕੇ ਉਹਨਾਂ ਨੇ ਕਿਹਾ ਵੀ ਅਸੀਂ ਪਾਇਲਟ ਨੂੰ ਦੇ ਦਿਆਂਗੇ, ਉਹ ਤੁਸੀਂ ਜਦੋਂ ਉਤਰੋਗੇ ਤਾਂ ਲੈ ਲਿਓ।
ਹੂੰ ਜੀ। ਹੂੰ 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 ਓਕੇ।
ਤਾਂ ਉਹ ਇਸ ਤਰ੍ਹਾਂ ਕਹਿਣ ਦਾ ਮਤਲਬ ਆ ਨਾ ਵੀ ਇਹ ਕਈ ਜਦੋਂ ਨਹੀਂ ਪਤਾ ਹੁੰਦਾ, ਆਪਾਂ ਸੋਚਦੇ ਹਾਂ ਵੀ ਆਪਾਂ ਤਾਂ ਅੰਮ੍ਰਿਤਸਰ ਤੋਂ ਦਿੱਲੀ ਤੱਕ ਸਫ਼ਰ ਕਰ ਰਹੇ ਹਾਂ, ਲੇਕਿਨ ਜਿਹੜਾ ਜੇ ਉਹੀ ਜਹਾਜ਼ ਸੇਮ ਅੱਗੇ ਜਾਣਾ ਆ ਕਿਸੇ ਇੰਟਰਨੈਸ਼ਨਲ ਸਥਾਨ 'ਤੇ, ਤਾਂ ਉਹਦੇ 'ਤੇ ਲਾਗੂ ਜਿਹੜੇ ਉੱਥੋਂ ਹੀ ਕਾਨੂੰਨ ਸ਼ੁਰੂ ਹੋ ਜਾਣਗੇ।
ਹੂੰ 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 ਖੈਰ ਪੰਜਾਂ ਕਕਾਰਾਂ ਦੇ ਵਿੱਚੋਂ ਇਕੱਲਾ ਸ੍ਰੀ ਸਾਹਿਬ ਉਹੀ ਮਤਲਬ ਉਤਾਰਨਾ ਪੈਂਦਾ।
ਸੋ ਜਿਹੜੀਆਂ ਇਹ ਹਾਂਜੀ, ਜਿਹੜਾ ਕੜਾ ਆ ਉਹ ਆਪਾਂ ਪਾ ਸਕਦੇ ਹਾਂ, ਪਰ ਜਦੋਂ ਉਹਨੂੰ ਕਿੱਦਾਂ ਕਿਤੇ ਰਸਤੇ 'ਚ ਸਟੇਅ ਹੁੰਦੀ ਆ ਜਾਂ ਇਸ ਤਰ੍ਹਾਂ ਹੁੰਦਾ, ਉੱਥੇ ਕਈ ਵਾਰਾਂ ਜਦੋਂ ਹਾਂਜੀ, ਜਦੋਂ ਚੈਕਿੰਗ ਦੁਬਾਰਾ ਕਰਦੇ ਆ ਤਾਂ ਉਹਦੀ ਬੀਪ ਦੀ ਆਵਾਜ਼ ਦਿੱਕਤ ਆਉਂਦੀ ਆ।
ਹੂੰ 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 ਲੋਹੇ ਦਾ ਕੜਾ। ਹੂੰ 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 ਹੂੰ
ਸੋ ਉਹਦੇ ਨਾਲ ਕੀ ਹੁੰਦਾ ਵੀ ਜਦੋਂ ਕਈ ਵਾਰ ਆਪਾਂ ਨੂੰ ਉਹ ਵੀ ਮਸਲੇ ਆਉਂਦੇ ਆ ਦੁਰਵਿਹਾਰ ਦੇ, ਕਈ ਵਾਰ ਉਹ ਵੀ ਇਸ ਤਰ੍ਹਾਂ ਹੁੰਦੇ ਆ ਕਿਉਂਕਿ ਉਹ ਤੁਹਾਡਾ ਕੜੇ ਕਰਕੇ ਉਹ ਬੀਪ ਕਰਦਾ ਆ।
ਹੂੰ ਪਰ ਓਕੇ।
ਪਰ ਵੈਸੇ ਉਹ ਮਨ੍ਹਾ ਨਹੀਂ ਕਰਦੇ, ਇਹਦੇ ਲਈ ਕੜੇ ਦੀ ਕੋਈ ਮਨਾਹੀ ਨਹੀਂ ਆ, ਸਿਰਫ ਕਿਰਪਾਨ ਦੀ ਮਨਾਹੀ ਆ।
ਹੂੰ ਹੂੰ ਸਰੋਆ ਸਾਹਿਬ, ਇੱਥੇ ਇੱਕ ਸਵਾਲ ਵਿੱਚੋਂ ਉੱਠਿਆ ਹੈ ਕਿ ਕੀ ਜਿਹੜੇ ਪੰਜ ਸਿੰਘ ਸਾਹਿਬਾਨ ਨੇ ਪੰਜ ਤਖਤਾਂ ਦੇ, ਉਹਨਾਂ ਲਈ ਕੋਈ ਅਜਿਹਾ ਰੂਲ ਇੰਟਰਨੈਸ਼ਨਲ ਪੱਧਰ ਉੱਤੇ ਅਲਾਓ ਹੋ ਸਕਦਾ ਹੈ, ਅਗਲੇ ਸਮੇਂ ਬਣ ਸਕਦਾ ਹੈ ਕਿ ਉਹਨਾਂ ਲਈ ਘੱਟੋ ਘੱਟ ਜਿਹੜਾ ਸ੍ਰੀ ਸਾਹਿਬ ਉਹ ਨਾ ਉਤਾਰਨ ਦੀ ਵਿਧੀ ਹੋਵੇ? ਕਹਿਣ ਦਾ ਭਾਵ ਕਿ ਉਹਨਾਂ ਲਈ ਸ੍ਰੀ ਸਾਹਿਬ ਪਾਏ ਜਾਣ ਦੇ ਬਾਵਜੂਦ ਉਹਨਾਂ ਲਈ ਸਫ਼ਰ ਹੋਏ ਕੋਈ ਇੱਦਾਂ ਦੀ, ਕਿਉਂਕਿ ਸਿੱਖ ਦੀ ਆਇਡੈਂਟੀਟੀ ਆਪਣੇ ਆਪ ਦੇ ਵਿੱਚ ਕਾਇਮ ਹੈ, ਨਿਆਰਾ ਹੈ ਸਿੱਖ ਦਾ ਜਿਹੜਾ ਆਇਡੈਂਟੀਟੀ ਹੈ, ਪਛਾਣ ਹੈ। ਪਿਛਲੇ ਦਿਨੀ ਇੱਕ ਮੈਂਬਰ ਪਾਰਲੀਮੈਂਟ ਨੇ ਇਹ ਮਾਮਲਾ ਪਾਰਲੀਮੈਂਟ ਦੇ ਵਿੱਚ ਵੀ ਉਠਾਇਆ, ਬੀਬੀ ਹਰਸਿਮਰਤ ਕੌਰ ਬਾਦਲ ਨੇ ਬਕਾਇਦਾ। ਅੱਜ ਹੀ ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਉਸ ਉਠਾਏ ਮਸਲੇ ਦੀ ਸ਼ਲਾਘਾ ਵੀ ਕੀਤੀ ਹੈ ਕਿ ਕਿਉਂਕਿ ਉਹਨਾਂ ਨੇ ਸਵਾਲ ਇਹ ਉਠਾਇਆ ਕਿ ਜਿਹੜੇ ਏਅਰਪੋਰਟ ਦੇ ਮੁਲਾਜ਼ਮ ਨੇ, ਕਈਆਂ ਨੂੰ ਉਹਦੇ 'ਤੇ ਕਈ ਕੰਪਨੀਆਂ ਨੇ ਉਹ ਕਰਤਾ ਕਿ ਸ੍ਰੀ ਸਾਹਿਬ ਨਾ ਪਾਇਆ ਜਾਵੇ, ਇਸ ਤਰ੍ਹਾਂ ਦੀ ਵੀ ਗੱਲ ਸਾਹਮਣੇ ਆਈ ਹੈ।
ਪਰ ਕੀ ਇਦਾਂ ਦੀ ਮੰਗ ਅਗਲੇ ਸਮੇਂ ਉੱਠ ਸਕਦੀ ਹੈ ਕਿ ਵਾਜਬ ਹੈ ਕਿ ਘੱਟੋ ਘੱਟ 5 ਤਖਤਾਂ ਦੇ ਜਥੇਦਾਰ ਸਾਹਿਬ ਉਹਨਾਂ ਨੂੰ ਇਹ ਜਿਹੜਾ ਪਾਬੰਦੀਆਂ ਤੋਂ ਛੋਟ ਹੋਵੇ? ਪਰ ਇਹ ਲੱਗਦਾ ਕਿ ਹੁਣ ਤੱਕ ਮੰਗ ਉਠਾਈ ਵੀ ਨਹੀਂ ਕਿਸੇ ਨੇ, ਕਿਉਂਕਿ ਉਠਾਈ ਹੋਵੇ ਤਾਂ ਹੀ ਅੱਗੇ ਜਾ ਕੇ ਕਿਤੇ ਨਾ ਕਿਤੇ ਪੂਰਤੀ ਵੀ ਹੋ ਜਾਂਦੀ ਹੈ, ਭਰਪਾਈ ਇਹ ਮਾਮਲੇ ਦੀ ਮਸਲਾ ਕਿਤੇ ਨਾ ਕਿਤੇ ਤਣ ਪੱਤਣ ਲੱਗ ਜਾਂਦਾ ਹੈ। ਕਿਵੇਂ ਲੱਗਦਾ ਤੁਹਾਨੂੰ ਇਹ?
ਨਹੀਂ, ਦੇਖੋ
ਘੱਟੋ ਘੱਟ 5 ਸਿੰਘ ਹੀ ਦੁਨੀਆ ਭਰ ਦੇ ਵਿੱਚ ਅਜਿਹੀ ਹਾਲਤ ਦੇ ਵਿੱਚ ਸਾਬਤ ਸੂਰਤ, ਸਾਬਤ ਕਕਾਰ ਉਹਦੇ ਨਾਲ ਉਹ ਆਪਣਾ ਸਫ਼ਰ ਕਰ ਸਕਣ ਹਵਾਈ।
ਦੇਖੋ, ਉਹਦੇ ਵਿੱਚ ਜਦੋਂ ਤੁਸੀਂ ਜਹਾਜ਼ ਦੇ ਵਿੱਚ ਸਫ਼ਰ ਕਰਦੇ ਹੋ ਤਾਂ 300-400 ਬੰਦਾ ਯਾਤਰੀ ਜਿਹੜਾ ਤੁਹਾਡੇ ਨਾਲ ਹੋਰ ਹੁੰਦਾ।
ਜੀ ਬਿਲਕੁਲ।
ਜਿਹੜੇ ਕਿ ਵੱਖ-ਵੱਖ ਧਰਮਾਂ ਨਾਲ ਸੰਬੰਧਿਤ, ਵੱਖ-ਵੱਖ ਦੇਸ਼ਾਂ ਨਾਲ ਸੰਬੰਧਿਤ ਹੁੰਦੇ ਨੇ। ਸੋ ਜਦੋਂ ਕੋਈ ਸਿਕਿਉਰਿਟੀ ਚੈੱਕ ਦਾ ਮਸਲਾ ਹੁੰਦਾ, ਉਹ ਸਭ ਲਈ ਇੱਕੋ ਜਿਹਾ ਹੁੰਦਾ।
ਜੀ, ਓਕੇ।
ਉਹ ਮਤਲਬ ਉਹਦੇ ਵਿੱਚ ਨਹੀਂ ਹੈ, ਜਾਂ ਤੁਹਾਡਾ ਕੋਈ ਸਪੈਸ਼ਲ ਆਪਣਾ ਜਹਾਜ਼ ਹੋਵੇ।
ਜੀ।
ਮਤਲਬ ਉਹ ਜਿਹੜੀ ਜਿਵੇਂ ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਉਹ ਆਪਣਾ ਜਿਹੜਾ ਪ੍ਰਾਈਵੇਟ ਜਹਾਜ਼ ਲਵੇ, ਪਰ ਚੜ੍ਹਨਾ ਉਹਨੇ ਵੀ ਏਅਰਪੋਰਟ ਤੋਂ ਹੀ ਆ।
ਹਾਂ, ਰੂਟ ਤਾਂ ਫਿਰ ਉਹਨਾਂ ਦੇ ਅੰਡਰ ਆ ਕੇ ਉਹਨਾਂ ਦੇ ਲਾਗੂ ਹੋਣਗੇ ਨਾ।
ਕਿਉਂਕਿ ਜਦੋਂ ਏਅਰਪੋਰਟ ਦੇ ਵਿੱਚ ਤੁਸੀਂ ਦਾਖਲ ਹੋਣਾ ਆ ਤਾਂ ਏਅਰਪੋਰਟ ਦੇ ਜਿਹੜੇ ਸਿਕਿਉਰਿਟੀ ਦੇ ਨਿਯਮ ਆ ਉਹ ਤੁਹਾਡੇ ਤੇ ਵੀ ਲਾਗੂ ਹੋਣਗੇ। ਕਿਉਂਕਿ ਜਿੱਦਾਂ ਹੁਣ ਅਸੀਂ ਇੱਕ ਵਾਰੀ ਜਦੋਂ ਨਗਰ ਕੀਰਤਨ ਸੀ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ, ਉਦੋਂ ਦੋ ਨਗਰ ਕੀਰਤਨ ਇਕੱਠੇ ਸੀ, ਇੱਕ ਇੱਥੇ ਪ੍ਰੋਗਰਾਮ ਸੀ ਫਤਿਹਗੜ੍ਹ ਸਾਹਿਬ, ਇੱਕ ਜੰਮੂ ਤੋਂ ਨਗਰ ਕੀਰਤਨ ਚੱਲਣਾ ਸੀ। ਸੋ ਫਿਰ ਉਦੋਂ ਅਸੀਂ ਇੱਕ ਜਹਾਜ਼ ਜਿਹੜਾ ਹੁੰਦਾ ਹੈਲੀਕਾਪਟਰ, ਉਹ ਲਿਆ ਸੀਗਾ ਕਿਸੇ ਦਾ।
ਜੀ, ਅੱਛਾ ਜੀ।
ਤੇ ਅੰਮ੍ਰਿਤਸਰ ਤੋਂ ਉਹਦੇ ਤੇ ਗਏ ਸੀ, ਮੈਂ ਵੀ ਗਿਆ ਸੀ ਉਹਦੇ 'ਚ। ਪਹਿਲਾਂ ਅਸੀਂ ਜੰਮੂ ਨਗਰ ਕੀਰਤਨ ਤੁਰ ਕੇ ਆਏ, ਫਿਰ ਫਤਿਹਗੜ੍ਹ ਸਾਹਿਬ ਆ ਕੇ ਤੇ ਨਹੀਂ ਬੰਦਿਸ਼, ਕਿਉਂਕਿ ਉਹਦਾ ਜਦੋਂ ਤੁਸੀਂ ਤੁਹਾਨੂੰ ਬਕਾਇਦਾ ਉਹਦਾ ਬੋਰਡਿੰਗ ਪਾਸ ਮਿਲਦਾ, ਉਸੇ ਤਰ੍ਹਾਂ ਮਿਲਦਾ, ਅੰਦਰ ਜਾਣਾ ਪੈਂਦਾ ਸਿਕਿਉਰਿਟੀ ਲਈ ਸਾਰਾ।
ਫਿਰ ਉਹਦੇ 'ਚ ਤਾਂ ਕੋਈ ਬੰਦਿਸ਼ ਨਹੀਂ ਹੋਣੀ? ਫਿਰ ਸ੍ਰੀ ਸਾਹਿਬ
ਪਰ ਇਹ ਵੀ ਸ੍ਰੀ ਸਾਹਿਬ ਤਾਂ ਉਹ ਉਹਦੇ 'ਚ ਹੈ ਸੀ ਨਾ, ਕਿਉਂਕਿ ਆਪਾਂ ਲੋਕਲ ਜਾਣਾ ਸੀ।
ਲੋਕਲ ਸੀ।
ਜੇ ਇੰਟਰਨੈਸ਼ਨਲੀ ਜਾਣਾ ਹੋਵੇ, ਤੁਹਾਡਾ ਆਪਣਾ ਤੁਸੀਂ ਆਪ ਹੀ ਉਹਦੇ ਵਿੱਚ ਮਤਲਬ ਵੀ ਹੈਗੇ ਹੋ, ਤਾਂ ਉਹਨਾਂ ਨੂੰ ਕੋਈ ਦਿੱਕਤ ਨਹੀਂ ਹੈ। ਕਿਉਂਕਿ
ਤੁਹਾਡੇ ਸਵਾਲ ਦੇ ਵਿੱਚੋਂ ਅਗਲਾ ਸਵਾਲ ਸਰਵਾ ਸਾਹਿਬ ਇਹ ਉੱਠਦਾ ਹੈ ਵੀ ਕਿ ਸ਼੍ਰੋਮਣੀ ਕਮੇਟੀ ਆਪਣਾ ਜਹਾਜ਼ ਖਰੀਦੇ, ਜੇ ਜਹਾਜ਼ ਖਰੀਦਦੀ ਹੈ ਤਾਂ ਫਿਰ ਉਹ ਏਅਰਪੋਰਟ ਤੇ ਹੀ ਉੱਡੇਗਾ ਨਾ, ਆਏਗਾ ਚੜ੍ਹੇਗਾ। ਪਰ ਅਗਲਾ ਸਵਾਲ ਹੈ ਕਿ ਫਿਰ ਕੀ ਸ਼੍ਰੋਮਣੀ ਕਮੇਟੀ ਆਪਣਾ ਏਅਰਪੋਰਟ ਸਥਾਪਿਤ ਕਰੇ ਅੱਗੇ ਜਾ ਕੇ?
ਨਹੀਂ, ਏਅਰਪੋਰਟ ਵੀ ਸਥਾਪਿਤ ਕਰ ਲਏਗੀ, ਪਰ ਨਿਯਮ ਤਾਂ ਜਿਹੜੇ ਆ ਨਾ ਅੰਤਰਰਾਸ਼ਟਰੀ ਲਾਗੂ ਕਰਨੇ ਪੈਣਗੇ ਨਾ ਜੀ।
ਪਰ ਸਵਾਲ ਇਹ ਕਿ ਨੇ ਸਵਾਲ ਉੱਠੇ ਅੰਤਰਰਾਸ਼ਟਰੀ
ਕਿਉਂਕਿ ਓਨਾ ਚਿਰ ਉਹ ਤੁਹਾਡਾ ਜਹਾਜ਼ ਨਹੀਂ ਉੱਡਣ ਦੇਣਗੇ ਤੁਹਾਡੇ ਆਪਣੇ ਦੇਸ਼ਾਂ 'ਚ ਜੇ।
ਹੂੰ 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 ਖੈਰ, ਇਹ ਗੱਲ ਆਪਣੇ ਆਪ ਵਿੱਚ ਬੜੀ ਛੋਟੀ ਜਿਹੀ ਲੱਗਦੀ ਹੈ, ਹਲਕੀ ਜਿਹੀ, ਪਰ ਹੈ ਆਪਣੇ ਆਪ ਵਿੱਚ ਬੜੀ ਅਹਿਮ ਹੈ ਕਿ ਘੱਟੋ ਘੱਟ 5 ਅਕਾਲ ਤਖਤ ਸਾਹਿਬ ਜਿਹੜੇ ਤਖਤਾਂ ਦੇ ਜਥੇਦਾਰ ਨੇ, ਉਹਨਾਂ ਲਈ ਘੱਟੋ ਘੱਟ ਮੰਗ ਤਾਂ ਉੱਠੇ ਨਾ ਕਿਤੇ ਕਿਸੇ ਪਲੇਟਫਾਰਮ ਉੱਤੇ, ਕੌਮਾਂਤਰੀ ਇੰਟਰਨੈਸ਼ਨਲ ਕੋਈ ਮੰਚ ਹੈ ਉਹਦੇ।
ਨਹੀਂ, ਇਹ ਤਾਂ ਆਪ ਹੀ ਉਠਾਉਣ ਨਾ ਜੀ।
ਹਾਂ
ਜਾਂ ਇਹੀ ਸਰਕਾਰ ਦੇ ਅੱਗੇ ਮਤਲਬ ਮੰਗ ਰੱਖਣ ਵੀ ਜਾਂ ਓਨਾ ਚਿਰ
ਕਿਉਂਕਿ ਹੁਣ ਜਥੇਦਾਰ ਸਾਹਿਬ ਤਾਂ ਭਰਮਣ ਕਰਦੀ ਹੈ ਨਾ।
ਨਹੀਂ, ਜਾਂ ਤਾਂ ਮੰਨ ਲਓ
ਹੁਣ ਤੱਕ ਜਿੰਨੇ ਜਥੇਦਾਰ ਹੋਏ ਅਕਾਲ ਤਖਤ ਸਾਹਿਬ ਦੇ ਜਾਂ ਵੱਖ-ਵੱਖ ਤਖਤਾਂ ਦੇ, ਮਤਲਬ ਸੇਵਾ ਮੁਕਤ ਹੋਣ ਤੋਂ ਬਾਅਦ ਕਈਆਂ ਦੀ ਗਿਣਤੀ ਹੁਣ ਲੰਮੀ ਚੌੜੀ ਹੈ, ਇੱਕ ਲੰਮੀ ਸੂਚੀ ਬਣ ਗਈ।
ਇੱਕੋ ਹੀ ਜਥੇਦਾਰ ਸੀਗੇ ਜਿਨ੍ਹਾਂ ਨੇ ਇਹਦੇ ਲਈ ਥੋੜ੍ਹਾ ਜਿਹਾ ਅੜੇ ਸੀਗੇ, ਉਹ ਗਿਆਨੀ ਬਲਵੰਤ ਸਿੰਘ ਆਨੰਦਗੜ੍ਹ ਸੀਗੇ, ਜਿਹੜੇ ਉਹ ਗਏ ਨਹੀਂ।
ਹੂੰ ਜੀ। ਅੱਛਾ, ਅੜੇ ਸੀਗਾ
ਉਹ ਕਹਿੰਦਾ ਜਿੰਨਾ ਚਿਰ ਜੇ ਮੈਂ ਜਾਊਂਗਾ ਤਾਂ ਕਿਰਪਾਨ ਲੈ ਕੇ ਜਾਊਂਗਾ।
ਹਾਂ। ਅੱਛਾ, ਗਾਤਰਾ ਸ੍ਰੀ ਸਾਹਿਬ ਉਹਨਾਂ ਨੇ ਨਹੀਂ ਉਤਾਰਿਆ ਤੇ ਬਲਕਿ
ਨਹੀਂ, ਉਹ ਕਹਿੰਦੇ ਉਹ ਗਏ ਹੀ ਨਹੀਂ। ਉਹ ਕਹਿੰਦੇ ਜਿੰਨਾ ਚਿਰ ਜੇ ਮੈਂ ਜਾਊਂਗਾ ਹੀ ਤਾਂ ਜੇ ਮੈਨੂੰ ਲੈ ਕੇ ਜਾਣ ਦੇਣਗੇ।
ਹੂੰ
ਸੋ ਕਹਿਣ ਦਾ ਮਤਲਬ ਆ ਵੀ ਕੋਈ ਨਾ ਕੋਈ ਦੇਖੋ ਤੁਹਾਡਾ ਵੀ
ਓਕੇ। ਫਿਰ ਅਸਲੀ ਪੱਕੇ ਜਥੇਦਾਰ ਤਾਂ ਆਪਾਂ ਉਹਨਾਂ ਨੂੰ ਮੰਨ ਸਕਦੇ ਹਾਂ ਕਿ ਉਹ।
ਨਹੀਂ, ਚਲੋ ਇਹ ਪੱਕੇ ਕੱਚੇ ਤਾਂ ਉਹਨਾਂ ਨੂੰ ਪਤਾ ਹੋਏਗਾ ਕਿਉਂਕਿ ਆਪ ਹੈ ਨੇ, ਪਰ ਮੈਂ ਗੱਲ ਕਰਦਾ ਵੀ ਜੇ ਆਪਾਂ ਕੋਈ ਮਸਲਾ ਆਪ ਉਠਾਵਾਂਗੇ ਜਾਂ ਆਪਾਂ ਜਿਹੜੇ ਸੱਦ ਰਹੇ ਆ ਉਹਨਾਂ ਨੂੰ ਕਹੋ ਵੀ ਅਸੀਂ ਆ ਨਹੀਂ ਸਕਦੇ, ਅਸੀਂ ਤਾਂ ਕਿਰਪਾਨ ਨਾਲ ਧਾਰੀ ਹੋ ਕੇ ਆਵਾਂਗੇ।
ਹੂੰ ਹਾਂ ਜੀ, ਹਾਂ ਜੀ। ਹੂੰ ਜੀ ਜੀ।
ਮਤਲਬ ਕਹਿਣ ਦਾ ਮਤਲਬ ਵੀ ਕੋਈ ਵੀ ਬੰਦਾ ਆ, ਪਰ ਇਹ ਸਾਰੇ ਸਿੱਖ ਕੌਮ ਨਾਲ ਸੰਬੰਧਿਤ ਮਸਲਾ ਆ ਔਰ ਦੂਜਾ ਸਿਕਿਉਰਿਟੀ ਨਾਲ ਸੰਬੰਧਿਤ ਮਸਲਾ ਆ।
ਪਰ ਇਹ ਵੱਡੇ ਮਸਲੇ ਹੈ ਸਰੋਆ ਸਾਹਿਬ। ਹਾਂ ਹਾਂ ਹਾਂ। ਸਿਕਿਉਰਿਟੀ ਨਾਲ ਵੱਡੀ ਗੱਲ ਹੈ ਕਿ ਸਿਕਿਉਰਿਟੀ ਦੇ ਮਸਲੇ ਉੱਤੇ ਤਾਂ ਸਮਝੌਤਾ ਨਹੀਂ ਨਾ ਹੋ ਸਕਦਾ ਇਹ ਗੱਲ।
ਸੋ ਇਸ ਕਰਕੇ ਜੇ ਤੁਸੀਂ ਆਪਣਾ ਏਅਰਪੋਰਟ ਵੀ ਸਥਾਪਿਤ ਕਰ ਲਓ ਤਾਂ ਵੀ ਮੰਨ ਲਓ ਵੀ ਜੇ ਤਾਂ ਤੁਸੀਂ ਅੱਗੇ ਵੀ ਤੁਹਾਡਾ ਏਅਰਪੋਰਟ ਆਪਣਾ ਆ ਜਿੱਥੇ ਉਤਰਨਾ, ਫਿਰ ਤਾਂ ਤੁਹਾਡੇ ਨਿਯਮ ਆਪਣੇ ਲਾਗੂ ਹੋ ਸਕਦੇ।
ਹੂੰ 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 ਹੂੰ। ਖੈਰ ਸਰੋਆ ਸਾਹਿਬ, ਇਹ ਗੱਲ ਲੰਮੀ ਚੌੜੀ ਹੋ ਗਈ ਹੈ, ਪਰ ਇਹ ਮੰਗ ਜ਼ਰੂਰ ਉੱਠੇ, ਸੰਜੀਦਾ ਹੈ ਵੈਸੇ ਇਹ ਉਠਾਉਣੀ ਤੇ ਚਾਹੀਦੀ ਹੈ ਨਾ ਕਿਤੇ ਨਾ ਕਿਤੇ ਇੰਟਰਨੈਸ਼ਨਲ ਮੰਚ ਉੱਤੇ ਉਹਦੇ ਤੇ ਗੌਰ ਤਾਂ ਹੋਏ, ਵਿਚਾਰ ਤਾਂ ਹੋਏ, ਘੱਟੋ ਘੱਟ ਤਖਤਾਂ ਦੇ ਜਥੇਦਾਰਾਂ ਉੱਤੇ ਵਿਚਾਰ ਹੋਵੇ। ਕਹਿਣ ਦਾ ਭਾਵ ਕਿ ਇਹ ਸਾਬਤ ਸੂਰਤ ਸਮੇਤ ਸਮੁੱਚੇ ਕਕਾਰਾਂ ਦੇ ਨਾਲ ਜਿਹੜਾ ਉਡਾਨ ਭਰ ਸਕਣ। ਪਰ ਦੂਜੇ ਬੰਨੇ ਜਿਹੜੇ ਮਸਲੇ ਤਾਂ ਫਿਲਮਾਂ ਨਾਲ ਜੁੜੇ ਹੈ ਨਾ ਜੀ, ਫਿਲਮਾਂ ਕਿਵੇਂ ਬਣ ਰਹੀਆਂ ਨੇ, ਫਿਲਮਾਂ ਦੇ ਵਿੱਚ ਸਿੱਖ ਦਾ ਕਿਰਦਾਰ ਕਿਵੇਂ ਹੈ। ਹੁਣ ਵੀ ਜਥੇਦਾਰ ਸ੍ਰੀ ਮਤਲਬ ਸਕੱਤਰੇਤ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਇੱਕ ਬੈਠਕ ਸੱਦੀ ਗਈ ਹੈ ਸ਼ਾਇਦ, ਉਹ ਕੀ ਹੈ ਉਹ ਥੋੜ੍ਹਾ ਦੱਸਿਓ ਸਰੋਆ ਸਾਹਿਬ।
ਇਹ 2 ਮਈ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਜਿਹੜਾ ਮੀਟਿੰਗ ਹਾਲ ਆ ਥੱਲੇ, ਉੱਥੇ ਸੱਦੀ ਹੋਈ ਹੈ।
ਹੂੰ ਜੀ। ਹੂੰ ਹੂੰ
ਸੋ ਉਹਦੇ ਵਿੱਚ ਜਿਹੜੀਆਂ ਮੇਰਾ ਖਿਆਲ ਪਿੱਛੇ ਜੇ ਇੱਕ ਦੋ ਫਿਲਮਾਂ ਦਾ ਰੌਲਾ ਪਿਆ ਆ, ਸ਼ਾਇਦ ਇੱਕ, ਹਾਂਜੀ, ਇੱਕ ਹੁਣ ਗਿੱਪੀ ਗਰੇਵਾਲ ਦੀ ਫਿਲਮ ਸੀ, ਸੋ ਕਹਿਣ ਅਕਾਲ, ਤੇ ਉਹ ਕਹਿਣ ਦਾ ਮਤਲਬ ਉਹਦੇ ਵਿੱਚ ਜਿਹੜੇ ਪਤਿਤ ਮਤਲਬ ਜਿਹੜੇ ਮਤਲਬ ਕਟਿੰਗ ਕਰਦੇ ਆ ਆਪਣੇ, ਉਹਨਾਂ ਨੇ ਜਿਹੜੇ ਰੋਲ ਮਤਲਬ ਨਿਭਾਏ ਆ, ਉਹਨਾਂ 'ਤੇ ਕਈਆਂ ਨੂੰ ਇਤਰਾਜ਼ ਹੋਇਆ, ਕਈਆਂ ਨੇ ਨਿਹੰਗ ਸਿੰਘਾਂ ਨੇ ਕੀਤਾ।
ਹੂੰ ਹੂੰ। ਸਮੇਂ ਸਮੇਂ ਪੈਂਦਾ ਹੀ ਰਿਹਾ ਹੈ, ਮਤਲਬ ਆਮ ਰੂਟੀਨ ਦੇ ਵਿੱਚ। ਹਾਂਜੀ। ਹੂੰ ਜੀ। ਹੂੰ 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 ਹੂੰ।
ਉਹਦੇ ਬਾਰੇ ਮਤਲਬ ਕੋਈ ਫੈਸਲਾ ਕਰਨ ਲਈ, ਕਿਉਂਕਿ ਕਾਫੀ ਇਹਦੇ ਵਿੱਚ, ਹਾਂਜੀ, ਵੀ ਹਾਲਾਂਕਿ ਪਹਿਲਾਂ ਵੀ ਇਹਦੇ 'ਤੇ ਕਾਫੀ ਹੁਕਮਨਾਮੇ ਹੋਏ ਨੇ, ਅਕਾਲ ਤਖਤ ਸਾਹਿਬ ਤੋਂ ਕਮੇਟੀ ਵੀ ਪੱਕੀ ਬਣੀ ਹੋਈ ਆ, ਹਾਂ, ਜਿਹਦੇ 'ਚ ਗੋਗੋਆਣੀ ਮੈਂਬਰ ਨੇ, ਬੀਬੀ ਕਿਰਨਜੋਤ ਕੌਰ ਆ, ਡਾਕਟਰ ਅਮਰਜੀਤ ਸਿੰਘ ਨੇ, ਹੋਰ ਨੇ ਸੱਤ, ਅਤੇ ਉਹ ਮੈਂਬਰ ਹੈਗੇ ਨੇ, ਡਾਕਟਰ ਢਿੱਲੋਂ ਨੇ।
ਇਹ 2 ਮਈ ਨੂੰ ਸੱਦੀ ਗਈ ਜੀ। ਜੀ। ਹੂੰ ਹੂੰ ਹੂੰ। ਅੱਛਾ, ਇਸ ਤੋਂ ਪਹਿਲਾਂ ਵੀ। ਹੂੰ ਹੂੰ ਹੂੰ। ਜੀ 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 ਜੀ। ਹੂੰ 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 ਜੀ
ਅਤੇ ਜਦੋਂ ਵੀ ਕੋਈ ਇਸ ਤਰ੍ਹਾਂ ਦਾ ਮਸਲਾ ਹੁੰਦਾ ਤਾਂ ਉਹਨਾਂ ਨੂੰ ਉਹ ਮੂਵੀ ਦਿਖਾਈ ਜਾਂਦੀ ਆ ਜਾਂ ਮਤਲਬ ਇਸ ਤਰ੍ਹਾਂ
ਜੀ ਜੀ। ਹੂੰ ਜਿਹੜੀ ਹੁਣ 2 ਨੂੰ ਸੱਦੀ ਗਈ, ਉਹਦੇ ਤੁਹਾਨੂੰ ਵੀ ਸੱਦਾ ਆਇਆ?
ਹਾਂਜੀ, ਮੈਨੂੰ ਵੀ ਅੱਜ ਹੀ ਉਹਦੀ ਲੈਟਰ ਆਈ ਆ। ਸੋ ਕਹਿਣ ਦਾ ਮਤਲਬ ਵੀ ਇਹ ਜਿਹੜੀ ਨਵੇਂ ਹੁਣ ਕੋਈ ਵਿਵਾਦ ਪੈਦਾ ਹੁੰਦੇ ਨੇ, ਪਰ ਸਾਨੂੰ ਆਪਣੇ ਜਿਹੜੀ ਸੋਚ ਆ ਜਾਂ ਜਿਹੜੀਆਂ ਫਿਲਮਾਂ ਬਣਦੀਆਂ ਨੇ ਨਾ, ਉਹਨਾਂ ਲਈ ਹੀ ਇੱਕ ਮੰਗ ਰੱਖਣੀ ਚਾਹੀਦੀ ਆ ਬਈ ਸਾਡਾ ਜਿਹੜਾ ਸੈਂਸਰ ਬੋਰਡ ਦੇ ਵਿੱਚ ਆ, ਉਹ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਨੁਮਾਇੰਦਾ ਜਿਹੜਾ ਆ, ਉਹ ਲਿਆ ਜਾਵੇ। ਕਿਉਂਕਿ ਪਿੱਛੇ ਜੇ ਇੱਕ ਕਿਸੇ ਸੱਜਣ ਨੇ ਸੋਸ਼ਲ ਮੀਡੀਆ 'ਤੇ ਜਾਂ ਕਹਿ ਲਓ, ਮੈਂ ਨਾਂ ਨਹੀਂ ਇੱਥੇ ਲੈਣਾ ਚਾਹਾਂਗਾ, ਉਹਨਾਂ ਨੇ ਜਿਹੜੇ ਡੈਫ ਨੇ ਬੱਚੇ, ਉਹਨਾਂ ਬਾਰੇ ਕੋਈ ਟਿੱਪਣੀ ਕੀਤੀ ਸੀ।
ਹੂੰ ਹੂੰ
ਤਾਂ ਲੁਧਿਆਣੇ ਦੇ ਇੱਕ ਸੱਜਣ ਨੇ, ਮਿਸਟਰ ਪਾਸੀ ਜੀ, ਉਹਨਾਂ ਨੇ ਲੈਟਰ ਲਿਖੀ ਸੀ,
ਹੂੰ ਜੀ
ਇਤਰਾਜ਼ ਕੀਤਾ ਸੀ ਇਹਦੇ ਬਾਰੇ। ਤਾਂ ਉਹਨਾਂ ਨੇ ਉਹਨਾਂ ਨੂੰ ਨਾਲੇ ਤੇ ਮਾਫੀ ਮੰਗੀ ਸੀ ਉਹ ਸੱਜਣ ਨੇ, ਤੇ ਨਾਲੇ ਉਹਨਾਂ ਨੇ ਉਹਨਾਂ ਨੂੰ 2 ਸਾਲ ਲਈ ਉਹਦਾ ਮੈਂਬਰ ਬਣਾ ਲਿਆ ਸੀਗਾ ਸੈਂਸਰ ਬੋਰਡ ਦਾ ਗੌਰਮੈਂਟ ਨੇ, ਵੀ ਜਿਹੜੀ ਵੀ ਕੋਈ ਤੁਹਾਡੇ ਗੂੰਗੇ ਬੋਲੇ ਬੱਚਿਆਂ ਲਈ ਫਿਲਮ ਬਣੇਗੀ, ਉਹਦੇ ਲਈ ਤੁਹਾਨੂੰ ਜ਼ਰੂਰ ਸੱਦਿਆ ਜਾਏਗਾ।
ਹੂੰ ਹੂੰ ਜੀ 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 ਸਪੈਸ਼ਲ ਬੱਚਿਆਂ ਲਈ ਜੀ।
ਤੇ ਘੱਟੋ ਘੱਟ ਜਿਹੜੀਆਂ ਹੁਣ Punjab 'ਚ ਫਿਲਮਾਂ ਬਣਦੀਆਂ ਨੇ, ਪੰਜਾਬੀ ਦੀਆਂ ਬਣਦੀਆਂ ਨੇ, Punjab ਸਰਕਾਰ ਨੂੰ ਹੀ ਸੈਂਸਰ ਬੋਰਡ ਬਣਾ ਦੇਣਾ ਚਾਹੀਦਾ ਆ।
ਹੂੰ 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 ਹੂੰ
ਔਰ ਫਿਲਮ ਸਿਟੀ ਬੰਬੇ ਆ, ਉੱਥੇ 70-75% ਪੰਜਾਬੀ ਕੰਮ ਕਰ ਰਹੇ ਨੇ ਵੱਖ-ਵੱਖ ਕਿੱਤਿਆਂ ਵਿੱਚ ਇਹਦੇ ਫਿਲਮ।
ਜੀ, ਹਾਂ ਜੀ ਜੀ ਬਿਲਕੁਲ।
ਉੱਥੋਂ ਦੇ ਸਾਨੂੰ ਮੰਗ ਕਰਨੀ ਚਾਹੀਦੀ, ਜਿਹੜੀ ਅਸਲੀ ਮੰਗ ਆ, ਵੀ ਸੈਂਸਰ ਬੋਰਡ ਵਿੱਚ ਇੱਕ ਨੁਮਾਇੰਦਾ, ਜਿਹੜੀਆਂ ਵੀ ਪੰਜਾਬੀ ਫਿਲਮਾਂ ਬਣਨ ਜਾਂ ਸਿੱਖ ਵਿਸ਼ਿਆਂ 'ਤੇ ਫਿਲਮਾਂ ਬਣਨ, ਇਹ ਨਹੀਂ ਵੀ ਸਾਰਿਆਂ ਸੈਂਸਰ, ਉਹਨਾਂ ਦੇ ਵਿੱਚ ਸਾਡਾ ਨੁਮਾਇੰਦਾ ਹੋਣਾ ਚਾਹੀਦਾ ਔਰ ਫਿਲਮ ਨੂੰ ਦੇਖੇ ਉਹ।
ਹੂੰ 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 ਹੂੰ
ਦੂਸਰਾ, Punjab ਸਰਕਾਰ ਨੂੰ ਵੀ ਅੱਜ ਕੱਲ੍ਹ ਜ਼ਰੂਰੀ ਆ, ਜਿਸ ਤਰ੍ਹਾਂ ਦੇ ਗਾਣੇ ਆ ਰਹੇ ਆ, ਜਿਸ ਤਰ੍ਹਾਂ ਦੀਆਂ ਫਿਲਮਾਂ ਆ ਰਹੀਆਂ ਨੇ, ਉਹਦੇ ਵਿੱਚ ਕਈ ਤਰ੍ਹਾਂ ਦੇ ਇਤਰਾਜ਼ ਹੋ ਜਾਂਦੇ ਆ, ਉਹ ਪੰਜਾਬੀਅਤ ਪ੍ਰਤੀ ਵੀ, ਸਿੱਖਾਂ ਪ੍ਰਤੀ ਵੀ, ਜਾਂ ਹੋਰ ਵੀ ਕਈ ਇਸ ਤਰ੍ਹਾਂ ਦੇ ਅੱਜ ਕੱਲ੍ਹ ਆ ਜਾਂਦੇ ਆ ਵੀ ਇਹ ਨਹੀਂ ਹੋਣਾ ਚਾਹੀਦਾ।
ਹੂੰ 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 ਜੀ ਜੀ ਬਿਲਕੁਲ। ਹੂੰ
ਤੋ ਉਹਦੇ ਲਈ ਵੀ ਇੱਕ ਸਾਨੂੰ, ਕਿਉਂਕਿ ਇਹ ਤਾਂ ਕੋਈ ਔਖਾ ਕੰਮ ਨਹੀਂ ਆ ਕੋਈ ਸੈਂਸਰ ਬੋਰਡ Punjab ਦਾ ਬਣਾਉਣਾ, ਜਿੰਨੇ ਵੀ ਗਾਣੇ ਇੱਥੇ ਚੱਲਦੇ ਆ, ਉਦੋਂ ਦੇ ਵਿੱਚ ਇੱਕ ਨੁਮਾਇੰਦਾ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੀ ਪਾ ਦੇਣਾ ਚਾਹੀਦਾ।
ਹੂੰ ਜੀ ਬਿਲਕੁਲ। ਹੂੰ ਖੈਰ, ਅਜਿਹੇ ਸਾਰੇ ਤੁਸੀਂ ਸੁਝਾਅ ਉੱਥੇ 2 ਮਈ ਨੂੰ ਤਾਂ ਦਿਓਗੇ, ਸਾਰਾ ਕੁਝ ਜੋ ਵੀ ਹੈ।
ਸ਼੍ਰੋਮਣੀ ਗੁਰਦੁਆਰਾ।
ਖੈਰ, ਮਤਲਬ ਸ਼ਲਾਘਾਯੋਗ ਕਦਮ ਹੈ। ਖੈਰ, ਭਾਵੇਂ ਮਾਮਲਾ ਇਹ ਨੈਸ਼ਨਲ ਲੈਵਲ ਦਾ ਹੀ ਹੈ ਵੀ, ਕਿਉਂਕਿ ਨੈਸ਼ਨਲ ਪੱਧਰ ਉੱਤੇ ਸਿੱਖ ਦੀ ਆਇਡੈਂਟੀਟੀ ਨਾਲ ਜੁੜਿਆ, ਫਿਰ ਵਾਦ ਵਿਵਾਦ ਉੱਠਦਾ ਹੈ, ਕਈ ਤਰ੍ਹਾਂ ਦੇ ਸ਼ਿਕਵੇ ਸ਼ਿਕਾਇਤਾਂ ਹੁੰਦੇ, ਫਿਰ ਪਾਬੰਦੀ ਦੀ ਗੱਲ ਉੱਠਦੀ ਹੈ, ਕਿਉਂਕਿ ਉਹ ਪ੍ਰੋਡਿਊਸਰਾਂ ਨੇ ਜਿਨ੍ਹਾਂ ਨੇ ਪਿੱਛੇ ਬਹੁਤ ਵੱਡਾ ਮਾਇਆ ਲਾਈ ਹੁੰਦੀ, ਪੈਸਾ ਲਾਇਆ ਹੁੰਦਾ, ਕਈ ਵਾਰੀ ਉਹਨਾਂ ਦਾ ਵੀ ਖਿਆਲ ਰੱਖਣਾ ਹੁੰਦਾ। ਖੈਰ, ਦੂਜੇ ਬੰਨੇ ਜਿਹੜੇ ਐਕਟਰ ਨੇ ਸਾਰੇ ਮਾਮਲੇ ਦੇ ਵਿੱਚ ਐਕਟਰ ਐਕਟਰਸ, ਵੱਡੀ ਉਹਨਾਂ ਨੇ ਮਸ਼ੱਕਤ ਕੀਤੀ ਹੁੰਦੀ ਹੈ, ਕਈ ਮਹੀਨਿਆਂ ਬਾਅਦ ਉਹ ਫਿਲਮ ਬਣਦੀ ਹੈ, ਫਿਰ ਉਹਦੇ 'ਤੇ ਜੇ ਵਿਵਾਦ ਖੜ੍ਹਾ ਹੁੰਦਾ। ਪਰ ਕਈ ਵਾਰੀ ਅੱਜ ਕੱਲ੍ਹ ਇੱਕ ਰੂਟੀਨ ਹੈ ਸਰਵਾ ਸਾਹਿਬ ਕਿ ਵਿਵਾਦ ਖੜ੍ਹੇ ਕਰੇ ਬਿਨਾਂ ਫਿਲਮ ਉੱਠਦੀ ਨਹੀਂ।
ਨਹੀਂ, ਦੇਖੋ, ਇਹ ਗੱਲਾਂ ਦਾ ਉਹਨਾਂ ਨੂੰ ਵੀ ਪਤਾ ਆ।
ਹੂੰ
ਵੀ ਜਿੱਦਾਂ ਹੁਣ ਡਾਕਟਰ ਅਮਰਜੀਤ ਸਿੰਘ ਨੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ, ਉਹ ਮੈਂਬਰ ਨੇ। ਇੰਦਰਜੀਤ ਸਿੰਘ ਜੀ ਗੋਗੋਆਣੀ ਮੈਂਬਰ ਨੇ। ਬੀਬੀ ਕਿਰਨਜੋਤ ਕੌਰ ਮੈਂਬਰ ਨੇ। ਬਲਵੰਤ ਸਿੰਘ ਢਿੱਲੋਂ ਤਾਂ ਚਲੋ ਅਕਸਰ ਬਾਹਰ ਹੀ ਰਹਿੰਦੇ ਨੇ, ਉਹ ਵੀ ਮੈਂਬਰ ਨੇ। ਦੋ ਤਿੰਨ ਹੋਰ ਨੇ, ਮੈਨੂੰ ਉਹਨਾਂ ਦਾ ਚੇਤਾ ਨਹੀਂ ਆ ਰਿਹਾ। ਸੋ ਜਿਹੜੀ ਫਿਲਮ ਇੰਡਸਟਰੀ ਆ, ਜਿੰਨਾ ਚਿਰ ਸੈਂਸਰ ਬੋਰਡ ਨਹੀਂ ਬਣਦਾ, ਉਹ ਘੱਟੋ ਘੱਟ ਇਹਨਾਂ ਨਾਲ ਹੀ ਸੰਪਰਕ ਕਰ ਲੈਣ।
ਹਾਂ, ਬਿਲਕੁਲ।
ਫਿਲਮ ਬਣਾਉਣ ਤੋਂ ਪਹਿਲਾਂ, ਕਿਉਂਕਿ ਬਾਅਦ ਵਿੱਚ ਵੀ ਇਹਨਾਂ ਨੇ ਚੈੱਕ ਕਰਨੀ ਹੈ ਜਦੋਂ ਆਉਂਦੀ ਹੈ, ਰੌਲਾ ਪੈਂਦਾ। ਸੋ ਘੱਟੋ ਘੱਟ ਕਹਿਣ ਦਾ ਭਾਵ ਆ ਵੀ ਜਿਹੜੇ ਬੰਦੇ ਜਿਨ੍ਹਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਲੰਮਾ ਸਮਾਂ ਕੰਮ ਕੀਤਾ ਆ ਜਾਂ ਇਸ ਵਿਸ਼ਿਆਂ ਦੇ ਜਾਣੂ ਨੇ, ਉਹਨਾਂ ਨੂੰ ਬੁਲਾ ਕੇ, ਉਹਨਾਂ ਨੂੰ ਸਕ੍ਰਿਪਟ ਦਿਖਾ ਕੇ, ਜਿਹੜੀ ਫਿਲਮ ਦੇ ਹੈਗੇ ਨੇ ਨਿਰਮਾਤਾ ਹੁੰਦੇ ਨੇ, ਉਹ ਪਹਿਲਾਂ ਸਲਾਹ ਕਰ ਲੈਣ, ਕਿਉਂਕਿ ਉਹ ਵੀ ਪੰਜਾਬ ਦੇ ਨੇ, ਇਹ ਵੀ ਪੰਜਾਬ 'ਚ ਹੀ ਬੈਠੇ ਨੇ।
ਜੀ, ਬਿਲਕੁਲ ਬਿਲਕੁਲ ਬਿਲਕੁਲ। ਖੈਰ, ਅੱਜ ਅਸੀਂ ਸਿੱਖਇਜ਼ਮ ਦੇ ਇਰਦ ਗਿਰਦ ਵੱਖ-ਵੱਖ ਪਹਿਲੂ, ਜਿਨ੍ਹਾਂ ਉੱਤੇ ਕਈ ਪੱਖਾਂ ਤੋਂ ਫਿਕਰਮੰਦੀ ਵੀ ਹੈ ਤੇ ਕਈ ਪੱਖਾਂ ਉੱਤੇ ਗੱਲ ਮਸਲਾ ਉਠਾਉਣ ਦਾ ਵੀ ਇੱਕ ਇਸ ਵੇਲੇ ਇੱਕ ਮਹਾਜ ਕਹਿ ਸਕਦੇ ਹਾਂ ਕਿ ਜ਼ਰੂਰਤ ਹੈ। ਇਹਦੇ ਇਰਦ ਗਿਰਦ ਜਿਹੜੀ ਹੈ ਅੱਜ ਦੀ ਇਹ ਚਰਚਾ ਰਹੀ। ਕਹਿਣ ਦਾ ਭਾਵ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਤੋਂ ਲੈ ਕੇ ਉਹਨਾਂ ਦੀ ਵਿਦੇਸ਼ ਫੇਰੀ, ਸ਼੍ਰੋਮਣੀ ਕਮੇਟੀ ਦੇ ਇਰਦ ਗਿਰਦ ਗੱਲ, ਏਅਰਪੋਰਟ ਤੱਕ ਗੱਲ, ਡੋਮੈਸਟਿਕ ਇੰਟਰਨੈਸ਼ਨਲ ਜਿਹੜੀਆਂ ਉਡਾਣਾਂ ਦੀ, ਤੇ ਗੱਲ ਜਿਹੜੀ ਹੈ ਲਾਸਟਲੀ ਜਿਹੜੀ ਖਤਮ ਹੁੰਦੀ ਹੈ ਉਹ ਫਿਲਮਾਂ ਉੱਤੇ ਜਿਹੜਾ ਸੈਂਸਰ ਬੋਰਡ ਜਾਂ ਸ੍ਰੀ ਅਕਾਲ ਤਖਤ ਸਾਹਿਬ ਸਕੱਤਰੇਤ ਵੱਲੋਂ ਜਿਹੜੀ 2 ਮਈ ਦੀ ਜਿਹੜੀ ਇੱਕ ਅਹਿਮ ਬੈਠਕ ਸੱਦੀ ਹੈ। ਖੈਰ, ਇਹਦੇ ਇਰਦ ਗਿਰਦ ਜਿਹੜੇ ਵਿਸਤਾਰ ਨਾਲ ਸਾਡੇ ਨਾਲ ਗੱਲ ਸਾਂਝੀ ਕੀਤੀ, ਕਹਿ ਸਕਦੇ ਹਾਂ ਕਿ ਅਹਿਮ ਸ਼ਖਸੀਅਤ ਵਜੋਂ ਜਿਹੜੇ ਜੁੜੇ ਰਹੇ ਸਰਦਾਰ ਪਰਮਜੀਤ ਸਿੰਘ ਸਰੋਆ, ਉੱਘੇ ਸਿੱਖ ਚਿੰਤਕ ਤੇ ਵੱਡੇ ਲੇਖਕ। ਖੈਰ, ਸਰੋਆ ਸਾਹਿਬ, ਤੁਸੀਂ ਚੈਨਲ ਲਈ ਆਪਣਾ ਵੱਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ।
ਸਭ ਨੂੰ ਸਤਿ ਸ਼੍ਰੀ ਅਕਾਲ, ਸਭ ਦਾ ਧੰਨਵਾਦ।
e-Mission Punjabi.